ਲੈ ਚਾਰ ਕੁ ਭਾਂਡੇ ਜੇ ਸੀ ਵੀ ਧੋ ਹੀ ਦੇਵਾਂ। ਸਾਰਾ ਹੋ ਗਿਆ ਬਾਕੀ ਤਾਂ। ਮੈਂ ਤਾਂ ਆਰਾਮ ਕਰੂੰਗੀ। ਮਸਾਂ ਨਿਬੇੜਿਆ ਭੱਜ ਭੱਜ। ਦੇਖਦੀ ਆ ਉਹਨੂੰ ਕੀ ਕਰਦੀ ਹੈ। ਇੱਥੋਂ ਤਾਂ ਹੋ ਗਈ। ਹਜੇ ਝਾੜੂ ਚੱਕੀ ਫਿਰਦੀ ਆ ਮਨਪ੍ਰੀਤ?
ਹੋਰ ਦੀਦੀ, ਹੋ ਉੱਥੋਂ ਲੈ ਕੇ ਇੱਥੋਂ ਤੱਕ ਸੰਭਰਿਆਗਾ, ਟਾਈਮ ਲੱਗ ਜਾਂਦਾ ਫਿਰ ਹੌਲੀ ਹੌਲੀ।
ਨਹੀਂ ਕੁੜੇ, ਮੈਂ ਸਾਰਾ ਕੰਮ ਨਿਬੇੜਿਆ ਹੀ, ਹਜੇ ਤੇਥੋਂ ਝਾੜੂ ਨਹੀਂ ਨਿਕਲਿਆ ਇੱਥੇ ਦੋ ਕਮਰੇ ਚੋਂ।
ਦੋ ਕਮਰਿਆਂ 'ਚ ਵੀ ਨਿਕਲਦਾ ਹੀ ਨਿਕਲੂਗਾ ਝਾੜੂ, ਹੁਣ ਹੌਲੀ ਹੌਲੀ ਤਾਂ ਲਾਈ ਜਾਂਦੀ ਆ ਮੈਂ।
ਮੈਂ ਸਾਰਾ ਕੰਮ ਕਰਿਆ ਹੀ, ਪਸ਼ੂਆਂ ਦਾ ਕਰਿਆ ਹੀ, ਬਾਹਰਲਾ ਵਿਹੜਾ ਸੁੰਬਰਤਾ, ਸਾਰਾ ਭਾਂਡਾ ਠੀਕਰ ਮਾਂਜਤਾ ਮੈਂ।
ਇੱਕ ਝਾੜੂ ਛੋਟਾ
ਤੜਕੇ ਦਾ ਤੂੰ ਝਾੜੂ ਚੱਕਿਆ ਹੈਗਾ।
ਝਾੜੂ ਤੜਕੇ ਦਾ ਕਿੰਨੇ
ਕੋਈ ਚਾਦਰ ਨਹੀਂ ਸਿੱਧੀ ਕਰੀ ਤੇ ਕੋਈ ਮੰਜਾ ਪੀੜ੍ਹੀ ਨਹੀਂ ਚੱਕਿਆ, ਕੱਲਾ ਝਾੜੂ ਹੀ ਘਸਾਈ ਜਾਂਦੀ ਐ, ਇੰਨੇ ਥਾਂ 'ਚ ਹੀ ਲੱਗੀ ਪਈ ਐ ਤੜਕੇ ਦੀ।
ਮਾੜੇ ਮਾੜੇ ਨਾਲ ਰੇਤਾ ਆ ਜਾਂਦਾ ਪੱਥਰ ਦੇ, ਹੁਣ ਟਾਈਮ
ਐ ਥੋੜੀ ਹੁੰਦਾ ਗਾ ਕੰਮ, ਮਾੜਾ ਜਿਹਾ ਉਹ ਕਰਦਾ ਹੁੰਦਾ ਬੰਦਾ ਧਿਆਨ ਨਾਲ, ਵੀ ਕੰਮ ਹੋਰ ਵੀ ਕਰਨੇ ਹੁੰਦੇ ਨੇਗੇ।
ਕਰਦੀ ਆ, ਹੋਰ ਦੱਸ ਮੇਰਾ ਧਿਆਨ ਕਿੱਥੇ ਹੈਗਾ?
ਇੱਕ ਝਾੜੂ ਚੱਕ ਲੈਣੀ ਹੈਗੀ, ਨਾ ਤਾਂ ਉਹਦਾ ਸੁੰਭਰੇ ਨਾ ਖਹਿੜਾ ਛੱਡੇ।
ਝਾੜੂ ਛੋਟਾ ਜਿਹਾ, ਹੁਣ ਮੈਂ ਕੀ ਕਰਾਂ?
ਛੋਟੇ ਵੱਡੇ ਦਾ ਨਹੀਂ ਹੁੰਦਾ, ਸੁੰਭਰਦਾ ਤਾਂ ਹੈਗਾ ਨਾ ਝਾੜੂ, ਵੱਜਦਾ ਨਹੀਂ ਇਹ ਬੋਕਰ।
ਲਾਈ ਤਾਂ ਜਾਨੀ ਆ, ਹੁਣ ਉਹ ਹੀ ਖੈਣ ਨੂੰ ਫਿਰਦੇ ਰਹਿੰਦੇ।
ਆ ਹੁਣ ਇੱਥੇ ਹੀ ਖੜੀ ਆ ਮੈਂ, ਘੰਟੇ ਹੀ ਦੇਖੀ ਜਾਨੀ ਆ ਤੈਨੂੰ ਐਨੇ ਥਾਂ 'ਚ ਹੀ।
ਲਾਈ ਤਾਂ ਜਾਨੀ ਆ ਹੁਣ।
ਬਸ ਇੱਕ ਹਥਿਆਰ ਬਣਾ ਰੱਖਿਆ ਗਾ, ਇਹੀ ਚੱਕ ਲੈਣੀ ਹੈਗੀ, ਤੜਕੀ ਚੱਕ ਲੈਣੀ ਆ, ਨਾ ਸਾਰਾ ਦਿਨ ਸੁੰਭਰੇ ਨਾ ਖਹਿੜਾ ਛੱਡੇ।
ਸੰਭਰਦੀ ਤਾਂ ਹੈਗੀ ਆ, ਸਾਰਾ ਦਿਨ ਲੱਗੀ ਰਹਾਂ। ਬੜੀ ਗੱਲ ਆ ਲੈ, ਸਵੇਰ ਦੀ ਲੱਗੀ ਆ ਮੈਂ, ਤਿੰਨ ਚਾਰ ਵਾਰ ਝਾੜੂ ਕੱਢਤਾ, ਹਜੇ ਕਹਿੰਦੀ ਤੂੰ ਸਾਰਾ ਦਿਨ ਝਾੜੂ ਹੱਥ 'ਚ ਰੱਖਦੀ ਹੈਗੀ। ਐਵੇਂ ਲੀਡਰੀ ਜਿਹੀ ਕਰੀ ਜਾਂਦੀ ਰਹਿੰਦੀ ਹੈ ਫਿਰਦੀ ਮੇਰੇ ਤੇ। ਵੀ ਤੂੰ ਕੀ ਲੈਦਾ ਕੰਮ ਕਰਦੀ ਐ, ਮੈਂ ਵੀ ਤਾਂ ਤੇਰੇ ਨਾਲ ਹੀ ਕਰਦੀ ਹੈਗੀ। ਜੇ ਮੈਂ ਪੈਂਦੀ ਮੈਂ ਨਹੀਂ, ਬੈਠਦੀ ਮੈਂ ਨਹੀਂ ਗੀ। ਜੇ ਤੂੰ ਹੋਰ ਕੰਮ ਕਰਦੀ ਐ ਤਾਂ ਮੈਂ ਝਾੜੂ ਕੋਈ ਲਾਦਾ ਭਲਾ ਸਾਰੇ ਦਿਨ 'ਚ? ਸਾਰਾ ਦਿਨ ਝਾੜੂ ਹੱਥ ਚੋਂ ਨੀ ਨਿਕਲਦਾ ਹੈਗਾ, ਸਾਰਾ ਦਿਨ ਇੱਥੇ ਰੇਤਾ ਆ ਗਿਆ, ਉੱਥੇ ਲਾਤਾ ਝਾੜੂ, ਉੱਥੇ ਲਾਤਾ। ਐਵੇਂ ਵਾਧੂ ਹਫੜਾ ਦਫੜੀ ਜਿਹੀ ਮਚਾਈ ਜਾਊ ਮੇਰੇ ਤੇ। ਥੋੜਾ ਟਾਈਮ ਹੀ ਦੇਖੂੰ ਇਹਦੇ ਮੂੰਹ ਬੰਨੀ ਮੈਂ, ਫਿਰ ਮੈਨੂੰ ਵੀ ਸਿੱਧੀ ਹੋਣਾ ਹੀ ਪਊ। ਆਏਂ ਨਹੀਂ ਗੱਲ ਬਣਦੀ ਹੈਗੀ। ਕਹਿੰਦੇ ਹੁੰਦੇ ਆ ਨਾ, ਜੇ ਘਿਓ ਸਿੱਧੀ ਉਂਗਲ ਨਾਲ ਨਿਕਲੇ ਤਾਂ ਘਿਓ ਟੇਢੀ ਉਂਗਲ ਨਾਲ ਹੀ ਕੱਢਣਾ ਪੈਂਦਾ ਗਾ। ਚੱਲਣਾ ਪਊ ਮੈਨੂੰ ਵੀ।
ਆ ਮੈਨੂੰ ਬੱਠਲ ਚਕਾ ਦੇ ਇੱਕ, ਜੇ ਤੇਰਾ ਝਾੜੂ ਨਿਕਲ ਗਿਆ ਹੋਵੇ ਭੈਣੇ।
ਝਾੜੂ ਤਾਂ ਮੈਂ ਕੱਢ ਤਾਂ ਚਕਾ ਦਿੰਨੀ ਆ ਮੈਂ।
ਆ ਜਾ ਚਕਾ ਕੇ ਆ। ਹਜੇ ਇੱਥੇ ਹੀ ਫਿਰਦੀ ਆ, ਨੀ ਮੈਂ ਮਰ ਜਾਂ। ਇੱਧਰ ਕਿਤੇ ਮਾਂਜਾ ਮਾਰਿਆ ਨਹੀਂ ਹਜੇ?
ਲਾਤਾ ਸੀ।
ਵਾਖਰੂ, ਇੱਥੇ ਹੀ ਆ ਇੰਨੇ ਥਾਂ 'ਚ ਹੀ।
ਹਾਂ, ਲਾ, ਇੱਥੇ ਹੀ ਲਾਇਆਗਾ।
ਤੂੰ ਸਰ ਗਿਆ ਤੇਰਾ ਤਾਂ ਬਸ। ਚੱਲ ਬੱਠਲ ਚਕਾ ਮੈਨੂੰ।
ਪਤਾ ਤਾਂ ਲਵਾਂ ਕੀ ਰੌਲਾ ਜਿਹਾ ਪਾਈ ਜਾਂਦੀਆਂ ਨੇ, ਕੀ ਗੱਲਾਂ ਕਰੀ ਜਾਂਦੀਆਂ ਨੇ।
ਕਿੱਧਰ ਗਈਆਂ ਕੁੜੇ? ਕੀ ਹੋਈ ਜਾਂਦਾ ਸਾਨੂੰ?
ਬੱਠਲ ਚਕਾ ਕੇ ਆਈ ਆ ਬੇਬੇ ਗੋਹੇ ਵਾਲਾ।
ਤੇ ਬੋਲਦੀਆਂ ਕਾਹਤੋਂ ਸੀ?
ਬਸ ਤੈਨੂੰ ਪਤਾ ਹੀ ਆ ਪਰਮਜੀਤ ਦੀਦੀ ਦੇ ਨਾਲ ਤਾਂ ਸਵੇਰ ਦੇ ਕਰਾਈ ਜਾਂਦੀ ਆ ਨਾਲ ਕੰਮ ਵੀ ਆ। ਉਹਨੇ ਕੀ ਕਰਿਆ, ਕੱਲੇ ਰਸੋਈ 'ਚ ਭਾਂਡੇ ਮਾਂਜੇ ਆ ਜਾਂ ਬੱਠਲ ਮੈਂ ਹੁਣ ਚਕਾ ਕੇ ਆਈ ਆ ਗੋਹੇ ਵਾਲਾ। ਹਜੇ ਮੈਨੂੰ ਕਹਿੰਦੇ ਤੂੰ ਝਾੜੂ ਤੇ ਹੀ ਬੈਠੀ ਹੈਗੀ।
ਫਿਰ ਉਹ ਵੀ ਤਾਂ ਲਈ ਭਾਂਡੀ ਮਾਂਜਦੀ ਸੀ ਪੁੱਤ।
ਤੇ ਬਸ ਫਿਰ ਉੱਥੇ ਹੀ ਗੱਲ ਗਈ ਨਾ, ਉਹਨੇ ਭਾਂਡੇ ਮਾਂਜ ਤੇ ਮੈਂ ਝਾੜੂ ਕੱਢਤਾ। ਹਜੇ ਮੈਨੂੰ ਕਹਿੰਦੇ ਕੁੜੇ ਤੇਥੋਂ ਇੰਨਾ ਹੀ ਨਹੀਂ ਨਿਬੜਿਆ ਕੰਮ ਲੈ।
ਚੱਲ ਗੋਹਾ ਵੀ ਸੜਦੀ ਫਿਰਦੀ ਹੈ, ਪਹਿਲਾਂ ਪਾਣੀ ਵੀ ਪਿਆ ਕੇ ਆਈ ਹੈ।
ਥਾਂ ਵੀ ਕਿੰਨਾ ਹੋ ਜਾਂਦਾ ਬੇਬੇ, ਉਹ ਉੱਥੋਂ ਲੈ ਕੇ ਉੱਥੋਂ ਤੱਕ ਹੌਲੀ ਹੌਲੀ ਵੱਜਦਾ ਝਾੜੂ ਵੀ।
ਫਿਰ ਲੋਕਾਂ ਨੂੰ ਤਮਾਸ਼ਾ ਨਾ ਦਿਖਾਇਆ ਕਰੋ ਪੁੱਤ, ਕੋਈ ਨੀ, ਥਵਾਕ ਨਾ ਕਰ ਲਿਆ ਕਰੋ।
ਤਮਾਸ਼ੇ ਦੀ ਗੱਲ ਨਹੀਂ ਬੇਬੇ, ਉਹੀ ਲਾਲੀਆਂ ਤਾੜਦੀ ਰਹਿੰਦੀ ਹੈ ਮੇਰੇ ਤੇ ਬਿਨਾਂ ਗੱਲ ਤੋਂ।
ਚੱਲ ਕੋਈ ਨੀ, ਸਮਝਾ ਦੂੰ ਉਹਨੂੰ ਮੈਂ।
ਮੈਂ ਥੋੜਾ ਚਿਰ ਹੀ ਦੇਖੂੰਗੀ ਉਹਦੇ ਮੂੰਹ ਨਹੀਂ।
ਫਿਰ ਉਹ ਤੇਰੇ ਕਣੀ ਥੋੜਾ ਮੂੰਹ ਝਾਕੂਗੀ, ਇਹ ਤਾਂ ਇੱਕੋ ਹੀ ਗੱਲ ਹੈ।
ਦੇਖੀ ਜਾਊਗਾ ਫਿਰ ਜਿਹੜਾ ਕੁਛ ਹੋਊਗਾ।
ਇੱਕੋ ਹੀ ਗੱਲ ਹੈ ਤਾਂ।
ਫਿਰ ਐ ਥੋੜੀ ਹੁੰਦਾਗਾ, ਕੰਮ ਤਾਂ ਮੈਂ ਵੀ ਕਰਦੀ ਆ ਹੁਣ। ਆ ਨੰਬਰ ਆਪਦੇ ਬਣਾਉਂਦੀ ਰਹਿੰਦੀ ਆ ਵੀ ਮੈਂ ਕਰਦੀ ਆ।
ਉਹ ਕੰਮ ਦਾ ਤਾਂ ਪਤਾ ਹੀ ਹੁੰਦਾ ਪੁੱਤ, ਕਿਹੜਾ ਵੱਧ ਕਰਦਾ ਕਿਹੜਾ ਘੱਟ ਕਰਦਾ, ਕੋਈ ਨੀ।
ਜੇ ਪਤਾ ਹੁੰਦਾ ਫਿਰ ਬੇਬੇ ਸੁਣਾਉਂਦੀ ਕਿਉਂ?
ਉਹ ਵੱਡੀ ਹੈ, ਤੂੰ ਨਿਆਣੀ ਹੈ, ਕੋਈ ਨੀ ਸਮਝ ਆਖੇ ਲੱਗ ਜਾ ਕਰ ਉਹਦੇ।
ਮੈਥੋਂ ਨਹੀਂ ਹੁੰਦਾ, ਮੈਂ ਤਾਂ ਆਪਦਾ ਪੈਣੀ ਹੈਗੀ, ਮੈਥੋਂ ਨਹੀਂ ਹੁੰਦਾ ਕੰਮ ਕੁਮ, ਆਪਦਾ ਕਰੀ ਜਾਓ। ਜਦੋਂ ਕਿਸੇ ਨੇ ਨਾ ਹੀ ਨਹੀਂ ਕਰਨਾ ਹੈਗਾ, ਸਾਰਾ ਦਿਨ ਤਾਂ ਲੱਗੀ ਰਹਿਣੀ ਹੈਗੀ, ਫਿਰ ਵੀ ਕਹਿੰਦੇ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਆਈ ਆ ਨਾ ਫਿਰ ਆਪਦੀ ਆਪ ਤਾਂ ਉਹ ਕਰਦੇ ਨੇ ਇਹ, ਕਹਿੰਦੇ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਬੇਬੇ ਵੀ ਆਈ ਆ, ਊਂ ਹੀ ਲੱਗਦਾ ਗਾ ਵੀ ਮੇਰੀ ਸਾਈਡ ਲੈਂਦੀ ਆ, ਬੇਬੇ ਤਾਂ ਉਹਦੀ ਸਾਈਡ ਹੀ ਲੈਂਦੀ ਹੈਗੀ। ਪਤਾ ਨਹੀਂ ਕੀ ਇਹਨਾਂ ਦਾ ਸਾਂਝਾ ਗਾ, ਮੈਨੂੰ ਤਾਂ ਕੁਛ ਵਤੀਲਦੀਆਂ ਹੀ ਨਹੀਂ ਹੈਗੀਆਂ। ਕੰਮ ਤਾਂ ਅਕਸਰ ਮੈਂ ਵੀ ਕਰਦੀ ਹੈਗੀ, ਨੂੰਹ ਸੱਸ ਦਾ ਇੱਕਾ ਲੱਗਾ ਰਹਿੰਦਾ ਦੋਨਾਂ ਦਾ, ਵੱਧ ਇੱਕ ਇਹਨਾਂ ਦਾ ਹੀ ਆ, ਮੈਨੂੰ ਪਤਾ ਹੀ ਹੈ ਇਹਨਾਂ ਦੇ ਢੰਗਾਂ ਦਾ, ਰੰਗ ਢੰਗ ਮੈਂ ਇਹਨਾਂ ਦੇ ਦੇਖੀ ਜਾਂਦੀ ਆ ਸਾਰੇ। ਐਂ ਜੇ ਕਰਦੀਆਂ ਮੈਂ ਸਾਰੇ ਛੱਡ ਕੇ ਬਹਿ ਜਾਇਆ ਕਰੂੰਗੀ, ਆਪੇ ਹੀ ਮੱਥਾ ਮਾਰੀ ਜਾਇਆ ਕਰਨਗੀਆਂ। ਐਂ ਨਹੀਂ ਹੈਗਾ ਵੀ ਜਿੰਨਾ ਕਰਦੀ ਉਹਨਾਂ ਕੁ ਤਾਂ ਕਰਾ ਲਈਏ ਚੱਲ, ਉਹ 'ਚ ਵੀ ਨੋਕ ਟੋਕ ਕਰੀ ਜਾਂਦੀਆਂ ਰਹਿੰਦੀਆਂ ਨੇ ਦੋਨੇ। ਮੇਰੇ ਮੂੰਹ ਤੇ ਕੁਛ ਹੋਰ ਆ, ਉਹਦੇ ਕੋਲੇ ਕੁਛ ਹੋਰ ਆ। ਹੁਣ ਜਾਂਦੀ ਆ ਉਧਰ ਨੂੰ, ਉਹਨੂੰ ਆਏਂ ਆ ਵੀ ਜਾ ਕੇ ਉਹਨੂੰ ਦੇਖਾਂ, ਹੁਣ ਵੱਡੀ ਨਾਲ ਸੁਲ੍ਹਾ ਸਫਾਈਆਂ ਮਾਰ ਕੇ ਆਊਗੀ ਵੀ ਚੱਲ ਮੈਂ ਕਹਿ ਕੇ ਆਉਣੀ ਆ ਉਹਨੂੰ। ਮੈਨੂੰ ਤਾਂ ਪਤਾ ਹੀ ਆ, ਮੇਰੇ ਮੂੰਹ ਤੇ ਤਾਂ ਹੋਰ ਹੁੰਦੀਆਂ, ਮਗਰ ਦੋਨਾਂ ਨੂੰ ਸੱਸ ਦੀ ਇੱਕ ਗੱਲ ਆ ਇਹਨਾਂ ਦੀ। ਜਾਈ ਜਾਂਦੇ, ਮੈਨੂੰ ਮੇਰਾ ਕੀ ਕਰ ਲੈਣਗੇ।
ਬੋਲੀ ਜਾਂਦੀ ਹੈ, ਕੀ ਕਰੀ ਜਾਂਦੀ ਹੈ, ਪੁੱਛਦੀ ਨਹੀਂ ਜਾ ਕੇ ਕੀ ਕੀ ਕਰੀ ਜਾਂਦੀ ਹੈ। ਕੀ ਕਰੀ ਜਾਂਦੀ ਹੈ ਪਰਮਜੀਤ?
ਹਾਂ ਬੇਬੇ।
ਕੀ ਕਰੀ ਜਾਂਦੀ ਹੈ?
ਕੁਛ ਨਹੀਂ ਕਰਦੀ ਗੀ, ਗੋਹਾ ਸੱਟ ਕੇ ਆਈ ਆਂ, ਬਾੜਾ ਸਮਾਰ ਕੇ ਆਈ ਆਂ, ਬੁਰਾ ਹਾਲ ਹੋ ਰਿਹਾ, ਪਾਥੀਆਂ ਥੱਲ ਕੇ ਆਈ ਆਂ।
ਤੇ ਉਹ ਬੋਲੀ ਜਾਂਦੀ ਸੀ।
ਕੌਣ?
ਉਹ ਮਨਪ੍ਰੀਤ।
ਉਹ ਤੈਨੂੰ ਪਤਾ ਤਾਂ ਹੈਗਾ ਕੰਮ ਚੋਰ ਹੈਗੀ, ਕੰਮ ਨਹੀਂ ਕਰਦੀ।
ਉਹ ਤਾਂ ਪਏਗੀ ਨਾ ਜਾ ਕੇ।
ਪੈ ਗਈ।
ਹੋਰ ਫਿਰ ਹੁਣ ਕੱਲੀ ਜਾਣੀ ਕੀ?
ਬੇਬੇ ਤੜਕੇ ਝਾੜੂ ਚੱਕ ਲੈਂਦੀ ਹੈਗੀ, ਨਾ ਤਾਂ ਉਹ ਝਾੜੂ ਲਾਉਂਦੀ ਆ ਨਾ ਖਹਿੜਾ ਛੱਡਦੀ ਆ, ਬਸ ਉੱਥੇ ਹੀ ਮਾਰੀ ਜਾਊਗੀ, ਉੱਥੇ ਹੀ ਘਸਾਈ ਜਾਊਗੀ ਝਾੜੂ ਨੂੰ, ਡੱਕਾ ਕੰਮ ਦਾ ਨਹੀਂ ਤੋੜ ਕੇ ਦਿੰਦੀ ਗੀ। ਮੇਰਾ ਵੀ ਜੀ ਅੱਕਿਆ ਪਿਆ, ਹੁਣ ਮੈਂ ਸਾਰਾ ਮਾਲ ਪਸ਼ੂ ਦਾ ਕਰਕੇ ਹਟੀ ਆਂ। ਬਾੜੇ 'ਚ ਜਾ ਕੇ ਦੇਖ ਤੂੰ, ਜਿਹੜੇ ਘਾਹ ਹੋਏ ਪਏ ਨੇ।
ਹੂੰ।
ਉਹ ਸਮਾਰ ਕੇ ਆਈਆਂ, ਪਾਥੀਆਂ ਸਾਰੀਆਂ ਥੱਲ ਕੇ ਆਈਆਂ, ਗੋਹਾ ਪੱਥ ਕੇ ਆਈਆਂ, ਕਿਉਂਕਿ ਉਹਨੂੰ ਐ ਨਹੀਂ ਸੀਗਾ ਮੈਂ ਨਾਲ ਮੈਂ ਪਾਥੀਆਂ ਪਥਾਂ ਚਾਰ, ਮੈਂ ਉਹ ਵੀ ਨਹੀਂ ਕਿਹਾ ਵੀ ਚੱਲ ਕੋਈ ਨਾ ਅੰਦਰ ਅੰਦਰ ਦਾ ਕਰ ਲੂਗੀ।
ਡੱਕੇ ਤੇ ਹੱਥ ਨਹੀਂ ਲਾਉਂਦੀਗੀ, ਨਾ ਰੋਟੀ ਟੁੱਕ ਦਾ ਕਰਦੀ ਐ, ਨਾ ਕੋਈ ਉਹ ਪਸ਼ੂਆਂ ਕਣੀ ਆਉਂਦੀ ਹੈਗੀ।
ਲੈ ਹੁਣ
ਕਾਸੇ ਦੀ ਫਿਕਰ ਨਹੀਂ ਉਹਨੂੰ ਭੋਰਾ ਵੀ।
ਚੱਲ ਕੋਈ ਨੀ ਪੁੱਤ, ਤੂੰ ਫਿਰ ਵੀ ਸਿਆਣੀ ਹੈ ਤਾਂ ਜਿਹੀ ਜਿਹੀ ਹੈਗੀ ਹੈਗੀ, ਕੋਈ ਨੀ।
ਸਿਰ ਚੜ ਗਈ ਸੌਕਾ ਦੀ।
ਹੁਣ ਆਰਾਮ ਨਾਲ ਪੈ ਗਈ ਲੈ।
ਨਹੀਂ ਇਹ ਕਿਹੜਾ ਕੁਛ ਕਹਿੰਦੀ ਹੈਗੀ। ਆ ਹੁਣ ਫੇਰ ਨੀਰੇ ਦਾ ਟਾਈਮ ਹੋਇਆ ਪਿਆ ਹੈਗਾ।
ਚੱਲ ਆ ਜਾ, ਸ਼ਾਮੀ ਆ ਜਾ ਫਿਰ।
ਜਮਾ ਨਹੀਂ ਹੱਥ ਲਾਉਂਦੀ ਹੈਗੀ ਕਾਸੇ ਤੇ। ਹਜੇ ਉੱਤੋਂ ਬੋਲੂਗੀ ਮੂਹਰੋਂ ਸੌ ਸੁਣਾਉਂਦੀ ਹੈਗੀ। ਜੇ ਕਹੇ ਤਾਂ ਭਾਈ ਵੀ ਬੋਕਰ ਚੱਜ ਨਾਲ ਤੂੰ ਮਾਰ ਕੇ ਕੰਮ ਨਿਬੇੜ, ਕਿੰਨਾ ਕੁ ਕੰਮ ਹੈ, ਕਿੰਨਾ ਕੁ ਕੂੜਾ ਇੱਥੇ ਹੁੰਦਾਗਾ ਪੱਥਰ ਤੇ, ਵੀ ਤੂੰ ਕੂੜਾ ਕੱਢ ਕੇ ਜਰਕ ਦੇ ਨੇ ਝਾੜੂ ਲਾ ਕੇ ਤੂੰ ਪੋਚਾ ਲਾ ਦੇ, ਕੰਮ ਨਿਬੇੜ। ਆਓ ਪਈ ਹੈ ਦੇਖ ਲੈ ਮੌਜ ਨਾਲ। ਤੂੰ ਹੈ ਪੈ ਗਈ ਭੈਣੇ, ਚਾਹ ਦਾ ਟਾਈਮ ਹੋਇਆ ਪਿਆ, ਚਾਹ ਕਰ ਲਾ। ਮੈਂ ਕਿਹੜੇ ਵੇਲਿਆਂ ਦੀ ਬਾੜੇ ਚ ਗਈਆਂ, ਤੇਰਾ ਫਰਜ਼ ਨਹੀਂ ਸੀ ਤੂੰ ਮੇਰੇ ਨਾਲ ਜਾਂਦੀ? ਚਕਾ ਕੇ ਬੱਠਲ ਤੂੰ ਪੁੱਠੀ ਮੁੜ ਆਈ।
ਮੈਂ ਨਾਲ ਕਿਉਂ ਜਾਂਦੀ?
ਕਿਉਂ?
ਝਾੜੂ ਦਾ ਤਾਂ ਕੋਈ ਨਾ ਨਹੀਂ ਕਰਦਾ ਵੀ ਝਾੜੂ ਲਾਉਂਦੀ ਹੈ।
ਝਾੜੂ ਲਾਤਾ ਫਿਰ ਕੀ ਹੋ ਗਿਆ?
ਤੇ ਹਜੇ ਕਹਿੰਦੇ ਕੰਮ ਨਹੀਂ ਕਰਦੀ।
ਕੰਮ ਕਰਦੀ ਵੀ ਕੀ ਆ ਮੈਨੂੰ ਦੱਸ? ਤੜਕੇ ਦੀ ਨੇ ਇੱਕ ਝਾੜੂ ਲਾਇਆ, ਉਹ ਵੀ ਸਿਰਫ ਇੰਨੇ ਥਾਂ 'ਚ ਲੱਗਿਆ ਤੇਥੋਂ ਝਾੜੂ, ਉਧਰ ਸਾਰਾ ਮੈਨ ਮੇੜ ਕੇ ਆਈਆਂ ਪੂਰਾ ਪੂਰਾ।
ਉਹ ਵੀ ਲੱਗਦਾ ਹੀ ਲੱਗੂਗਾ, ਉਹ ਵੀ ਲੱਗਦਾ ਹੀ ਲੱਗਦਾ ਗਾ।
ਤੂੰ ਅਸਲ 'ਚ ਚੰਬਲ ਗਈ, ਤੈਨੂੰ ਐ ਵੀ ਕੰਮ ਤਾਂ ਕਰ ਹੀ ਲੈਂਦੀ ਐ, ਜੇ ਬੋਲਦੀ ਐ ਉਹੀ ਜਿਹੜਾ ਕੰਮ ਕਰਦਾ ਉਹੀ ਬੋਲੂਗਾ। ਇੰਨਾ ਕੰਮ ਕਰਦੀ ਐ, ਇਦੋਂ ਵੱਧ ਕੋਈ ਕੰਮ ਕਰਦੀ ਐ ਤਾਂ ਦੱਸ।
ਸਾਰਾ ਹੀ ਕਰਦੀ ਹੈ।
ਕਦੇ ਰਸੋਈ 'ਚ ਕਰਿਆ ਉੱਠ ਕੇ ਕੋਈ ਕੰਮ? ਬਾਹਰੇ ਦੇਖਿਆ ਕੋਈ ਮਾਲ ਪਸ਼ੂ ਦਾ? ਹੁਣ ਚਾਹ ਦਾ ਟਾਈਮ ਹੋਇਆ ਪਿਆ, ਚਾਹ ਬਣਾ ਲੈ ਨਾ ਰੋਟੀ ਬਣਾ ਲੈ।
ਮੈਥੋਂ ਤਾਂ ਨਹੀਂ ਬਣਦੀ, ਮੈਂ ਤਾਂ ਉਹਦੀ ਮਰਜ਼ੀ ਨਾਲ ਬਣਾਉਂਗੀ।
ਹੋਰ ਕੌਣ ਬਣਾਊਗਾ ਫਿਰ? ਮਰਜ਼ੀ ਮੁਰਜੀ ਨਹੀਂ ਚੱਲਦੀ ਮੇਰੇ ਕੋਲ ਤਾਂ, ਇੱਕ ਪਾਸਾ ਕਰ ਲੱਭਦਾ
ਮੈਂ ਇੱਕ ਪਾਸੇ ਹੀ ਕਰੂੰਗੀ।
ਫਿਰ। ਹੁਣ ਨਹੀਂ ਮਰਜ਼ੀ ਚੱਲਦੀ ਬਾਈ, ਮੈਨੂੰ ਕਿਹੜਾ ਗਰਮੀ ਨਹੀਂ ਲੱਗਦੀ?
ਇੰਨਾ ਰੋਹ ਮੈਂ ਵੀ ਨਹੀਂ ਚੱਲਦੀ ਫਿਰ।
ਮੈਨੂੰ ਕਿਹੜਾ ਗਰਮੀ ਨਹੀਂ ਲੱਗਦੀ? ਤੈਨੂੰ ਤਾਂ ਐ ਵੀ ਇਹ ਤੁਰੀ ਫਿਰਦੀ ਹੈਗੀ, ਇਹਦਾ ਕੀ ਹੈਗਾ ਵੀ ਇਹ ਕਿਹੜਾ ਕੁਛ ਕਹਿੰਦੀ ਹੈਗੀ।
ਕਹੋ ਨਾ ਕਹੋ, ਮੈਂ ਤਾਂ ਆਪਦਾ ਕਰੂੰਗੀ ਬਸ। ਮੈਂ
ਕਿਉਂ ਲੜੀ ਜਾਂਦੀ ਹੋ, ਕਿਉਂ ਲੜੀ ਜਾਂਦੀ ਹੋ?
ਐ ਨਹੀਂ ਚੱਲਦਾ ਹੈਗਾ।
ਇਹ ਹੁਣ ਆਈ ਉਧਰੋਂ ਗੋਹਾ ਪੱਥ ਕੇ।
ਮੌਜ ਨਾ ਪਈ ਐ, ਲੈ ਪਲੰਗ ਤੇ ਚੜੀ।
ਧੁੱਪਿਓ, ਤੂੰ ਕਿਹੜੇ ਬੈਣੀ ਪਈ ਐ?
ਮੈਂ ਵੀ ਅੱਕੀ ਹੋਈ ਪਈ ਆ ਬੇਬੇ।
ਤੂੰ ਪਾਥੀਆਂ ਤੇ ਲਾ ਕੇ ਆਉਂਦੀ ਮੇਰੇ ਨਾਲ।
ਤੂੰ ਕਿਹੜੇ ਬੈਣੀ ਪਈ ਐ? ਤੂੰ ਇਹਦੇ ਨਾਲ ਹੱਥ ਵਟਾਉਂਦੀ, ਮਾੜਾ ਮੋਟਾ ਕਰਾਉਂਦੀ। ਤੂੰ ਕਿਉਂ ਗੁੰਨਰ ਬਣ ਜਾਂਦੀ ਹੈਗੀ?
ਹਜੇ ਚਾਹ ਦਾ ਵੀ ਜਵਾਬ ਦੇ ਤਾ ਲੈ ਚਿੱਟਾ ਕਿ ਮੈਥੋਂ ਚਾਹ ਨਹੀਂ ਬਣਦੀਗੀ।
ਹੁਣ ਅੱਕੀ ਥੱਕੀ ਜੀ, ਚਾਹ ਦੀ ਘੁੱਟ ਤਾਂ ਕਰਕੇ ਦੇ ਦੇ ਇਹਨੂੰ।
ਐਨੇ ਲੜਾਈਆਂ ਕਰਨ ਨਾਲ, ਕੰਮ ਕਰਾਉਣਾ, ਫਿਰ ਮੈਂ ਕੁਝ ਵੀ ਨਹੀਂ ਕਰਦੀ ਹੈਗੀ।
ਕੰਮ ਮੇਰੇ ਵਾਸਤੇ ਨਹੀਂ ਕਰਦੀਗੀ, ਆਪਦੀ ਲੋੜ ਨੂੰ ਕਰਦਾ ਜਿਹੜਾ ਬੰਦਾ
ਚਾਹੇ ਕਿਸੇ
ਉਹ ਜਿਹੜੇ ਉਹ ਵੀ ਮੁੰਡੇ ਨੇ ਜਿਹੜੇ ਬਾਣਾਂ 'ਚ ਫਿਰਦੇ ਨੇ, ਸੋ ਛਾਵੇਂ ਵੀ ਨਹੀਂ ਕੰਮ ਹੁੰਦਾ।
ਕੰਮ ਕਰਦਾ ਹੈਗਾ। ਹਾਂ, ਇਹਨੂੰ ਜ਼ਿਆਦਾ ਗਰਮੀ ਲੱਗਦੀ ਹੈਗੀ।
ਉਹ ਜਵਾਕ ਘੱਟਾ ਛਾਣਦੇ ਫਿਰਦੇ ਬਾਣਾਂ 'ਚ। ਤੁਸੀਂ ਇੱਥੇ ਘਰੇ ਵਿਹਲੀਆਂ ਮਸਤੀਆਂ ਪਈਓ। ਜਾਂ ਜਾਇਆ ਕਰੋ ਤੜਕੇ ਤੋਂ ਚੌਲ ਲਾਉਣ ਖੇਤ, ਉੱਥੇ ਜਾਇਆ ਕਰੋ ਜਵਾਕਾਂ ਨਾਲ।
ਜਮਾ ਮੇਰੇ ਮਸਤੀ
ਮੈਂ ਤਾਂ ਕਦੇ ਇੰਨਾ ਸਿਰੇ ਗਈ ਨਹੀਂ ਬੇਬੇ। ਨਾਲ ਤਾਂ ਮੈਂ ਮੂਹਰੇ ਮੂਹਰੇ ਕਰਾਉਂਦੀ ਫਿਰਦੀ ਰਹਿੰਦੀ ਹਾਂ, ਨਾਲ ਹਜੇ ਨਾਲ ਹੀ ਕੋਈ ਕਰਦਾ ਹੈ।
ਨਹੀਂ, ਮੈਨੂੰ ਐ ਦੱਸ ਦੇ ਤੜਕੇ ਦਾ ਮਨਪ੍ਰੀਤ ਕਰਿਆ ਕੀ ਕੰਮ ਹੈ?
ਮੈਂ ਦੋਨਾਂ ਨੂੰ ਛੱਡ ਕੇ ਇੰਨਾ ਕੰਮ ਕੱਲੀ ਕਰਦੇ ਆ।
ਕੀ ਕੰਮ ਕਰਿਆ ਤੜਕੇ ਦੀ ਨੇ?
ਚੱਲ ਅੱਜ ਨਾ ਕਰਿਆ ਹੋ, ਅੱਗੇ ਕਰਾਉਣੀ ਆ ਰੋਜ਼।
ਅੱਜ ਕਿਉਂ ਨੀ ਰੋਜ਼ ਹੀ ਨਹੀਂ ਕਰਦੀ ਤੂੰ? ਤੈਨੂੰ ਐ ਵੀ ਹੁਣੇ ਮੈਨੂੰ ਕੁਝ ਕਹਿੰਦੀ ਨਹੀਂ ਸੀਗੀ, ਪਤਾ ਨਹੀਂ। ਹੁਣ ਨਹੀਂ ਬਾਈ ਚੱਲਦਾ ਹੈਗਾ, ਠੀਕ ਆ? ਮੇਰੇ ਵੀ ਹੱਥ ਖੜੇ ਹੈਗੇ।
ਚਲਾਉਂਦੀ ਮੈਂ ਵੀ ਨਹੀਂ ਇੰਨਾ ਰੋਹ, ਮੈਂ ਵੀ ਨਹੀਂ ਚੱਲਦੀ। ਇੰਨੇ ਰੋਬ ਨਾਲ ਕੰਮ ਮੈਂ ਨਹੀਂ ਕਰਦੀ ਹੈਗੀ।
ਨਹੀਂ ਕਰਨਾ ਨਾ ਕਰ, ਆਪਦੀ ਚਾਹ ਬਣਾ ਕੇ ਤਾਂ ਪੀ ਲੈ, ਆਪਦੀ ਬਣਾ ਕੇ ਪੀ ਲੈ, ਫਿਰ ਮੈਂ ਵੀ ਨੀ ਤੇਰੀ ਬਣਾਉਂਦੀ।
ਪੀ ਲੂੰਗੀ ਜਦੋਂ ਮੇਰਾ ਜੀ ਕਰੇ, ਮੈਂ ਬਣਾ ਲੂੰ।
ਫਿਰ ਮੈਂ ਵੀ ਨੀ ਤੇਰੀ ਬਣਾਉਂਦੀ। ਨਾ ਮੈਂ ਭਾਂਡੇ ਮਾਂਜਾਂ, ਮੈਂ ਇੱਕ ਟਾਈਮ ਭਾਂਡੇ ਮਾਂਜਿਆ ਕਰੂ, ਸਾਰਾ ਦਿਨ ਮੈਨੂੰ ਭਾਂਡੇ ਲਿਖ ਕੇ ਦਿੱਤੇ ਹੋਏ ਆ।
ਤੂੰ ਬਣਾ ਲੈ ਪੁੱਤ, ਇਹਨੇ ਜਿਹਨੇ ਬਣਾ ਕੇ ਪੀਣੀ ਹੋਈ ਪੀ ਲੂਈ, ਆਪਾਂ ਪੀ ਲਾਂਗੇ, ਬਣਾ ਲਾ।
ਬੇਬੇ ਜਦੋਂ ਜੀ ਕਰਦਾ ਸ਼ੇਕ ਬਣਾ ਕੇ ਪੀ ਲੈਂਦੀ ਐ, ਤੇ ਭਾਂਡੇ ਸੱਟੇ ਹੁੰਦੀ ਐ, ਮੈਨੂੰ ਮਾਂਜਣੇ ਪੈਂਦੇ ਆ।
ਇਹ ਕੰਮ ਤਾਂ ਗਲਤ ਹੈ ਧੀਏ।
ਭਾਂਡੇ ਨਾ ਮਾਂਜੀ, ਰੱਖ ਦੇ ਉੱਥੇ, ਮੈਂ ਆਪਦੇ ਆਪੇ ਮਾਂਜ ਲੂੰਗੀ।
ਇਹ ਹੁਣ ਮੈਂ ਮਾਂਜ ਕੇ ਗਈ ਸੀ ਸਾਰਾ ਕੰਮ ਕਰਕੇ, ਉਹ ਹੁਣ ਪਏ ਹੋਣਗੇ ਉੱਥੇ, ਪਾਣੀ ਪੀ ਪੀ ਕੇ, ਸ਼ੇਕ ਬਣਾ ਲਿਆ ਜਦੋਂ ਜੀ ਕਰੇ, ਆਪਦੀ ਚਾਹ ਬਣਾ ਲਈ ਆਪਦੇ ਜੋਗਰੀ, ਐ ਨਹੀਂ ਚੱਲਦਾ ਹੁੰਦਾ ਬਈ।
ਇੱਕ ਗਲਾਸ ਇਹਨੂੰ ਦੇ ਦੇ ਕਾ ਡੁੱਬੜ ਗਏ ਕੋਲੇ।
ਮੈਨੂੰ ਐਂ ਪੁੱਛ ਆਉਂਦੀ ਵੀ ਪਾਣੀ ਪੀਣਾ ਉੱਥੇ, ਵੀ ਕਿਹੜੇ ਵੇਲਿਆਂ ਦੀ ਬਾੜੇ 'ਚ ਗਈ ਆ ਉੱਥੇ ਕੰਮ ਕਰਨ, ਵੀ ਪਾਥੀਆਂ ਥੱਲਣ ਵਾਲੀਆਂ ਪਈਆਂ, ਇੰਨਾ ਬੁਰਾ ਹਾਲ ਬਾੜੇ ਦਾ ਹੋ ਰਿਹਾ ਸੀਗਾ, ਪਾਣੀ ਦੀ ਘੁੱਟ ਵੀ ਨਹੀਂ ਲੈ ਕੇ ਗਈ।
ਫਿਰ ਲੰਘਦਾ ਕਿਵੇਂ ਕੱਲੀ ਦੇ? ਸੱਤ ਬਗਾਨੇ ਨੂੰ ਵੀ ਦੇ ਦਿੰਦਾ।
ਪਈ ਤਾਂ ਦੇਖ ਆਰਾਮ ਨਾਲ ਬਈ, ਪੈਣ ਨੂੰ ਤਾਂ ਸਭ ਦਾ ਹੀ ਜੀ ਕਰਦਾ ਗਾ ਆਰਾਮ ਕਰਨ ਨੂੰ ਤਾਂ।
ਮੈਂ ਤਾਂ ਇਹੀ ਪਾਉਂਗੀ।
ਐ ਤਾਂ ਤੂੰ ਪੈਣੋਂ ਹਟ ਜਾਏਂਗੀ, ਠੀਕ ਆ?
ਚੱਲ ਠੀਕ ਹੈ ਬੇਬੇ, ਚੰਗਾ ਜਾ ਵੜਾ ਹੁਣ ਮੈਂ, 10 ਮਿੰਟ ਮੈਨੂੰ ਪੈ ਜਾਣ ਦੇ।
ਤੇਰੀ ਨੀ ਨੀਂਦ ਉਤਰਦੀ।
ਖੜ ਬੈਠ।
ਹਾਂ, ਤਾਂ ਤੇਰੀ ਨੀ ਮੇਮ ਦੀ ਨੀਂਦ ਉਤਰਦੀ।
ਪਰਮੀਤ, ਪਰਮੀਤ।
ਹਾਂਜੀ।
ਕੀ ਬਣਾਈ ਜਾਂਦੇ ਸੀ?
ਕੁਛ ਨਹੀਂ, ਬਸ ਸਫਾਈ ਜੀ ਕਰਕੇ ਹਟੀ ਆਂ।
ਬਸ ਦੁਪਹਿਰਾ ਹੋ ਗਿਆ, ਤੂੰ ਹਜੇ ਪਈ ਨਹੀਂ, 10 ਮਿੰਟ ਆਰਾਮ ਕਰ ਲੈਂਦੀ ਕੋਈ।
ਬਸ ਤੁਸੀਂ ਮੈਨੂੰ ਨਾ ਛੇੜੋ ਹੀ ਨਾ ਹੁਣ।
ਕੀ ਗੱਲ ਹੋ ਗਈ?
ਤਪਾ ਰੱਖੀ ਆ ਮੈਂ ਤਾਂ, ਡੱਕਾ ਨਹੀਂ ਤੋੜਦੀ ਹੈਗੀ ਮਨਪ੍ਰੀਤ।
ਅੱਛਾ।
ਕਿਸੇ ਕੰਮ ਦੇ ਹੱਥ ਨਹੀਂ ਲਾਉਂਦੀ, ਉਹ ਪਈ ਆ ਮਹਾਰਾਣੀ ਬਣੀ। ਹੁਣ ਮੈਂ ਸਾਰਾ ਕੰਮ ਕੀਤਾ ਤੇ ਸਾਰਾ ਕੰਮ ਕਰਕੇ ਨਾ ਮੈਂ ਚਲੋ ਹੁਣ ਮੈਂ ਕਿਹਾ ਮੈਂ ਬੱਠਲ ਸਿੱਟਿਆ ਆਵਾਂ, ਨਾਲੇ ਮੈਂ ਬਾੜੇ 'ਚ ਗਈ, ਬੁਰਾ ਹਾਲ ਬਾੜੇ ਦਾ ਹੋਇਆ ਪਿਆ ਹਨਾ। ਤਾਂ ਫਿਰ ਮੈਂ ਉੱਥੇ ਮੁੜ ਕੇ ਮੇਰੀ ਸਾਰ ਹੀ ਨਹੀਂ ਲਈ ਵੀ ਹੈਗੀ ਹੈ ਕਿ ਮਰ ਗਈ। ਮੌਜ ਨਾਲ ਤੜਕੇ ਚੱਕ ਲੂਗੀ ਝਾੜੂ, ਬਸ ਆਈਂ ਇੰਨੀ ਜਗ੍ਹਾ ਤੇ ਆਈਂ ਆਈਂ ਝਾੜੂ ਹੀ ਲਾਈ ਜਾਊਗੀ, ਪਤਾ ਨਹੀਂ ਕੀ ਕਰਦੀ ਹੈ ਇਹ।
ਚੱਲ ਰਲ ਮਿਲ ਕੇ ਕੱਢ ਲਓ ਟਾਈਮ।
ਮੈਂ ਹੁਣ ਰਲ ਮਿਲ ਕੇ ਕੱਢਦੀ ਸੀ ਟਾਈਮ, ਇੰਨਾ ਚਿਰ ਹੋ ਗਿਆ, ਹੁਣ ਵੀ ਮੈਂ ਵੀ ਅੱਕ ਗਈ।
ਹੁਣ ਵੀ ਪਈ ਆ?
ਪਈ ਆ, ਜਦੋਂ ਜੀ ਕਰਦਾ ਇੱਥੇ ਕੁਛ ਬਣਾ ਕੇ ਖਾ ਲੈਂਦੀ ਹੈਗੀ, ਬੁਰਾ ਹਾਲ ਇੱਥੇ ਰਸੋਈ ਦਾ ਕਰ ਜਾਂਦੀ ਹੈ। ਜਦੋਂ ਨੂੰ ਮੈਂ ਫਿਰ ਇੱਥੋਂ ਆਉਣੀ ਹੈਗੀ, ਉਹੀ ਢੇਰ ਫੇਰ ਇੱਥੇ ਭਾਂਡਿਆਂ ਦਾ ਲੱਗਿਆ ਪਿਆ ਹੁੰਦਾ। ਤਿੰਨ ਵਾਰੀ ਭਾਂਡੇ ਮਾਂਜ ਗਈ ਮੈਂ ਇਦੂੰ ਪਹਿਲਾਂ। ਹੁਣ ਮੈਂ ਆ ਕੇ ਕਿਹਾ ਭਾਈ ਵੀ ਸੰਨੀ ਦਾ ਟਾਈਮ ਹੋਇਆ ਪਿਆ, ਮੈਂ ਹੁਣ ਸੰਨੀ ਰਲਾਉਣੀ ਹੈਗੀ ਤੇ ਤੂੰ ਚਾਹ ਦੀ ਘੁੱਟ ਕਰ ਲਾ। ਜਵਾਬ ਦੇ ਤਾ, ਕਹਿੰਦੀ ਮੈਥੋਂ ਬਣਦੀ ਨਹੀਂ।
ਤੇ ਬੇਬੇ ਨੂੰ ਨਹੀਂ ਕਿਹਾ ਤੂੰ?
ਬੇਬੇ ਕੀ ਕਰੇ ਹੁਣ?
ਬੇਬੇ ਨਾਲ ਲੈ ਕੇ ਕਹਿੰਦੀ ਵੀ ਬੇਬੇ ਕੰਮ ਨਹੀਂ ਕਰਦੀ।
ਬੇਬੇ ਤਾਂ ਵਿਚਾਰੀ ਮੇਰੇ ਮਗਰ ਗਈ ਸੀਗੀ, ਕਹਿੰਦੀ ਧੁੱਪੇ ਫਿਰਦੀ ਹੈਗੀ, ਉਹ ਤਾਂ ਕਹਿੰਦੀ ਕੀ ਕੰਮ ਕਰਦੀ ਐ? ਮੈਂ ਕਿਹਾ ਬੇਬੇ ਮੈਂ ਬਾੜਾ ਸਮਾਰ ਕੇ ਆਈ ਹਾਂ, ਪਾਥੀਆਂ ਥੱਲ ਕੇ ਆਈ ਹੈਗੀ, ਇੰਨਾ ਕੰਮ ਹੋਇਆ ਪਿਆ ਸੀਗਾ ਬਾੜੇ 'ਚ, ਬੁਰਾ ਹਾਲ ਹੋਇਆ ਪਿਆ ਹੈਗਾ। ਤੇ ਹੁਣ ਤੱਕ ਨਾ ਮੈਂ ਤੁਹਾਨੂੰ ਕਿਸੇ ਨੂੰ ਕੁਝ ਕਿਹਾ ਨਹੀਂ ਸੀ, ਚਲੋ ਮੈਂ ਕਹਿੰਦੀ ਸੀ ਵੀ ਚਲੋ ਜਿੰਨਾ ਕੁ ਕਰੀ ਜਾਂਦੀ ਹੈ ਠੀਕ ਆ, ਹਨਾ। ਹੁਣ ਤਾਂ ਜਮੇ ਨੀ ਡੱਕੇ ਤੇ ਹੱਥ ਲਾਉਂਦੀ ਗੀ, ਚੰਬਲਦੀ ਤੁਰੀ ਜਾਂਦੀ ਹੈਗੀ।
ਬਰਾ ਬਰੂ ਕੇ ਕਰਵਾ ਲਾ ਟਾਈਮ ਵੀ।
ਮੈਨੂੰ ਐ ਸੀ ਵੀ ਚੱਲ ਇਕੱਠ ਚੱਲੀ ਜਾਂਦਾ ਹੈਗਾ, ਚੱਲ ਕੋਈ ਨਾ। ਹੁਣ ਇੰਨਾ ਵੀ ਕੀ ਆਖੇ ਵੀ ਮੈਨੂੰ ਕਿਹੜਾ ਗਰਮੀ ਨਹੀਂ ਲੱਗਦੀ ਗੀ। ਜਿਹੜੇ ਹੁਣ ਤੁਸੀਂ ਝੋਨਾ ਲਾਉਂਦੇ ਫਿਰਦੇ ਹੋ, ਖੇਤਾਂ 'ਚ ਤੁਰੇ ਫਿਰਦੇ ਹੋ, ਨਿੱਕੇ ਨਿੱਕੇ ਜਵਾਕ, ਉਹਨਾਂ ਨੂੰ ਗਰਮੀ ਨਹੀਂ ਲੱਗਦੀ? ਇਹਨੂੰ ਜ਼ਿਆਦਾ ਗਰਮੀ ਲੱਗਦੀ ਹੈ।
ਇਹਨੇ ਮੇਰਾ ਕੰਮ ਘੱਟ ਘੁੱਟ ਹੀ ਕੀਤਾ ਸੀ ਪਿੰਡ ਆਪਦੇ, ਇਹ ਤਾਂ
ਫਿਰ ਐ ਨਹੀਂ ਨਾ ਸਰਦਾ ਹੁੰਦਾ ਗਾ, ਕੰਮ ਤਾਂ ਕਰਨਾ ਹੀ ਪੈਂਦਾ ਗਾ, ਇੰਨਾ ਵੀ ਹੁੰਦਾ। ਚਲੋ ਕਿਸੇ ਪਾਸੇ ਤਾਂ ਲੱਗੇ, ਕੋਈ ਕੰਮ ਤੇ ਹੱਥ ਤਾਂ ਲਾਵੇ ਨਾ। ਮੇਰੇ ਨਹੀਂ ਬੰਨਿਆ ਹੋਇਆ ਕੱਲੀ ਨਾਲ। ਰੋਟੀ ਇਹਨੇ ਨਹੀਂ ਬਣਾਉਣੀ, ਗਰਮੀ ਆਉਂਦੀ ਹੈ ਅੰਦਰ ਤਾਂ। ਇੱਥੇ ਇੰਨਾ ਖਲਾਰਾ ਪਾ ਕੇ ਜਾਂਦੀ ਹੈ, ਜੇ ਤੁਹਾਨੂੰ ਦਿਖਾਵਾਂ ਮੈਂ, ਬੁਰਾ ਹਾਲ ਕਰ ਜਾਂਦੀ ਹੈ ਅੰਦਰ।
ਮਾੜੀ ਗੱਲ ਆ, ਕੰਮ ਤਾਂ ਜ਼ਰੂਰੀ ਹੈ ਨਾ।
ਜਾਣ ਕੇ ਵੀ ਫਿਰ ਮੈਨੂੰ ਕੰਮ ਨੂੰ ਨਹੀਂ ਕਹਿ ਦੂਗੀ, ਦੁਬਾਰੇ ਨਾ ਕਹੇ। ਹੁਣ ਚਾਹ ਨੂੰ ਜਵਾਬ ਦੇਤਾ ਮੈਂ, ਹੁਣ ਚਾਹ ਬਣਾ ਲੂੰਗੀ, ਪੀ ਲੂਗੀ, ਪੀ ਕੇ ਚਾਹ ਮੌਜ ਨਾਲ ਪੈ ਜੂਗੀ ਫਿਰ। ਫਿਰ ਐ ਨਹੀਂ ਪਤਾ ਪਰੌਂਠੇ ਬਣਾਉਣੀ ਆ ਮੈਂ ਤਾਂ ਦੀਦੀ, ਆਲੂ ਵਾਲੇ ਪਰੌਂਠੇ ਬਣਾਉਣੀ ਆ, ਉਹ ਬਣਾਉਣੀ ਆ, ਆਹ ਬਣਾਉਣੀ ਆ, ਬਣਾ ਬਣਾ ਕੇ ਚੀਜ਼ਾਂ ਇੱਥੇ ਢੇਰ ਲਾ ਦਿੰਦੀ ਹੈਗੀ, ਸਮਾਨ ਦਾ ਖਲਾਰਾ ਸੈਲਫ ਤੇ ਪਾ ਦਿੰਦੀ ਹੈ, ਫਿਰ ਪੈ ਜਾਂਦੀ ਹੈ। ਉਹ ਪਈ ਆ, ਜਾ ਕੇ ਦੇਖ ਲਓ ਬਈ, ਮੈਨੂੰ ਨਹੀਂ ਪਤਾ।
ਮੈਂ ਬੇਬੇ ਨਾਲ ਕਰਦਾ ਗੱਲ, ਕੀ ਕਹਿੰਦੀ ਆ।
ਕਿੱਥੋਂ ਤਪਾਏ ਆਂਗੇ।
ਉਹ ਤਾਂ ਗੱਲ ਪੱਕੀ ਆ ਪਈ ਆ ਪਰਮੀਤ ਤਾਂ। ਚੱਲ ਮੈਂ ਬੇਬੇ ਨਾਲ ਕਰਦਾ ਗੱਲ। ਕਿਆ ਬੇਬੇ?
ਠੀਕ ਹੈ ਪੁੱਤ।
ਪਰਮੀਤ ਕਹਿੰਦੀ ਕੰਮ ਨਹੀਂ ਕਰਦੀ ਮਨਪ੍ਰੀਤ, ਉਹ ਪਈ ਆ, ਮੈਂ ਤਾਂ ਹੁਣ ਦੇਖਿਆ।
ਉਹ ਪਈ ਹੈਗੀ।
ਫਿਰ ਤੂੰ ਕਿਹਾ ਨਹੀਂ ਮਾੜਾ ਮੋਟਾ?
ਬਥੇਰਾ ਕੁਛ ਕਹਿ, ਬਥੇਰੀ ਗੁੱਤਨੀ ਹਿਲਾਈ ਏ, ਕਹੇ ਹੀ ਨਹੀਂ ਲੱਗਦੀ। ਉਹ ਸਾਰਾ ਕੰਮ ਕਰਕੇ ਆਈ ਉਧਰ, ਹੁਣ ਨਾ ਪਾਣੀ ਨਾ ਧਾਣੀ, ਛੇਕ ਕਰਕੇ ਅੰਦਰ ਪੀ ਕੇ ਉੱਥੇ ਗਲਾਸ ਸੱਟੇ ਹੁੰਦੀ, ਇੱਕ ਗਲਾਸ ਉਹਨੂੰ ਦੇ ਦੇ ਵਿੱਚ।
ਕਿਉਂ ਬੇਬੇ? ਐਂ ਮੇਰਾ ਤਾਂ ਕਹਿਣਾ ਗਲਤ ਹੈ ਤੇ ਤੂੰ ਇਹਦੇ ਪੇਕਿਆਂ ਨੂੰ ਕਰ ਫੋਨ।
ਹਾਂ ਹਾਂ। ਵੀ ਮੈਂ ਤਾਂ ਐਂ ਆਂਦੀ ਸੀ ਵੀ ਇਹ ਸਿਆਣੀ ਹੈ ਵੱਡੀ, ਇਹ ਨਿਆਣੀ ਹੈ, ਚੱਲ ਇਹਦਾ ਨਿਰਵਾਹ ਹੋ ਜੂ ਮੁੰਡੇ ਬਣੀ ਦੇਖ ਕੇ।
ਬੇਬੇ ਨਿਰਵਾਹ ਨਹੀਂ ਹੋਣਾ, ਇਕੱਲਾ ਬੰਦਾ ਕਹਿੰਦੇ ਜਿੰਨਾ ਨਿਰਵਾਹ ਕਰ ਲੂਗਾ, ਸਾਰਾ ਕੰਮ ਉਹ ਕਰਨਾ ਪੈਂਦਾ ਉਹਨੂੰ ਸਾਰੇ ਨੂੰ।
ਸਾਰਾ ਤਾਂ ਪੈਂਦਾ, ਸਾਰਾ ਹੱਥ ਕਰਦੀ ਹੈਗੀ। ਮੁੜਕੋ ਮੁੜਕੀ ਆਈ, ਕੱਪੜੇ ਉਹਦੇ ਭਿੱਜੇ ਪਏ।
ਫਿਰ ਉਹ ਤੈਨੂੰ ਅੱਜ ਹੁਣ ਤੈਨੂੰ ਕੰਮ ਨਹੀਂ ਕਰਨਾ, ਫਿਰ ਤੈਨੂੰ ਆਖੂ ਵੀ ਮੇਰੇ ਬਰਾਬਰ ਕਰਾ, ਫਿਰ ਤੁਹਾਡੀ ਲੜਾਈ ਪਊਗੀ।
ਹੋਰ ਪਊਗੀ ਤਾਂ ਹੈਗੀ, ਪਊਗੀ ਤਾਂ ਹੈਗੀ।
ਹੈਂ?
ਜੋ ਹੁਣ ਨਹੀਂ ਮੇਰੇ ਕਹੇ ਲੱਗਦੀ, ਮੈਂ ਇਹਨੂੰ ਐਂ ਕਹਿਨੀ ਆ, ਉਹਨੂੰ ਚਾਹ ਪਾਣੀ ਕਰਕੇ ਦੇ ਦਿਆ ਕਰ, ਤੇ ਚਾਹ ਪੀ ਲੂ, ਪੀ ਕੇ ਕੱਲੀ ਉੱਥੇ ਸਿੱਟ ਜੂ ਭਾਂਡੇ, ਨਾ ਉਹਨੂੰ ਦੇਵੇ ਨਾ ਮੈਨੂੰ ਦੇਵੇ। ਛੇਕ ਕਰ ਲਿਆ, ਨਾ ਉਹਨੂੰ ਦਿੱਤਾ ਨਾ ਮੈਨੂੰ ਦਿੱਤਾ, ਕਰਕੇ ਉੱਥੇ ਸਿੱਟੇ ਹੀ ਭਾਂਡੇ। ਜੇ ਉਹਨੇ ਆ ਕੇ ਆਖਿਆ ਕੁੜੇ ਚਾਹ ਤਾਂ ਕਰ ਲਾ, ਕਹਿੰਦੀ ਮੈਂ ਤਾਂ ਕਰਦੀ ਨਹੀਂ।
ਹੂੰ
ਬਥੇਰਾ ਮੱਥਾ ਮਾਰ ਕੇ ਆਈ ਹਾਂ।
ਇਹਦਾ ਫਿਰ ਕੰਮ ਚੱਲਣਾ ਨਹੀਂ ਬੇਬੇ, ਕਿੰਨਾ ਚਿਰ ਚੱਲੂ ਐ ਦੱਬ ਘੁੱਟ ਕੇ ਫਿਰ?
ਮੈਂ ਆਂਦੀ ਸੀ ਵੀ ਚੱਲ ਇਹਦੇ ਨਾਲ ਨਿਰਵਾਹ ਹੋਈ ਜਾਂਦਾ ਇਹਦੇ ਨਾਲ।
ਹੁੰਦਾ ਨਹੀਂ ਬੇਬੇ, ਉਹ ਤਾਂ ਅੱਕੀ ਬੈਠੀ ਆ ਪੂਰੀ, ਕਹਿੰਦੀ ਮੈਨੂੰ 2-3 ਮਹੀਨੇ ਹੋ ਗਏ ਦੇਖਦੇ ਨੂੰ। ਪਹਿਲਾਂ ਵਧੀਆ ਕੰਮ ਕਰਦੀ, ਹੁਣ ਤਾਂ ਕਹਿੰਦੇ ਕੰਮ ਹੀ ਨਹੀਂ ਕਰਦੀ ਇਹ ਜਮਾ।
ਉਹ ਆਉਂਦੀ ਨਹੀਂ ਉਸ ਗੱਲ ਤੇ, ਹਿੰਡ ਬਾਹਲੀ ਹਿੰਡ ਕਰਦੀ ਹੈ ਭਰਾਵਾ, ਬਾਹਲੀ ਹਿੰਡ ਕਰਦੀ।
ਹਿੰਡ ਐ ਨਹੀਂ ਨਾ, ਹਿੰਡ ਤਾਂ ਹੋਰ ਚੀਜ਼ ਤੇ ਚੱਲ ਜਾਂਦੀ ਹੈ, ਕੰਮ ਤੇ ਨਹੀਂ ਚੱਲਦੀ।
ਇਹ ਤੇ ਨਹੀਂ ਜਾਂਦੀ।
ਕੰਮ ਤਾਂ ਫਿਰ ਸਾਰਿਆਂ ਨੂੰ ਬਰਾਬਰ ਹੀ ਕਰਨਾ ਪੈਂਦਾ ਜੇ ਇਕੱਠ ਨਿਭਾਉਣਾ ਹੋਵੇ।
ਹੋਰ ਹੁਣ ਤੁਸੀਂ ਜਵਾਕ ਆਖਿਆ, ਮੈਂ ਕਿਹਾ ਗਰਮੀ 'ਚ ਜਵਾਕ ਤਾਂ ਤੁਰੇ ਫਿਰਦੇ, ਤੂੰ ਇੱਥੇ ਮੌਜ ਨਾ ਪਈ ਐ।
ਹੈਂ? ਉੱਥੇ ਵੀ ਨਹੀਂ ਕਹਿੰਦੇ, ਅਸੀਂ ਤਾਂ ਰੋਟੀ ਵੀ ਘਰੋਂ ਫੜ ਕੇ ਲੈ ਜਾਂਦੇ ਆ।
ਉਹ ਉੱਥੇ ਬਿਲੀ ਪਾਪ ਹੋਈ ਜਾਂਦੀ ਹੈ, ਉਹ ਬਿਲੀ ਪਾਪ ਹੋਈ ਜਾਂਦੀ। ਪਹਿਲਾਂ ਗੋਹਾ ਸਿੱਟ ਕੇ ਆਈ, ਫਿਰ ਪੱਥ ਕੇ ਆਈ, ਫਿਰ ਵਾੜਾ ਸਮਾਰ ਕੇ ਆਈ, ਭਾਂਡੇ ਦਾ ਢੇਰ ਮਾਂਜ ਕੇ ਗਈ ਇੱਥੇ ਚੱਕ।
ਆ ਹੁਣ ਵੀ ਭਾਂਡੇ ਮਾਂਜੀ ਜਾਂਦੀ ਸੀ। ਤੇ ਮੈਂ ਕਿਹਾ 3:30 ਵੱਜ ਗਏ ਤੇ ਤੂੰ ਪਈ ਨਹੀਂ। ਕਹਿੰਦੀ ਟਾਈਮ ਹੀ ਮਿਲਦਾ।
ਨਾ ਉਹਨੂੰ ਉਹ ਤਾਂ ਪਈ ਹੈ, ਇਹ ਤਾਂ ਕਿਹੜੇ ਵੇਲੇ ਦੀ ਪਈ ਹੈ, ਇਹ ਤਾਂ ਹੋ ਗਏ ਹੋਣਗੇ 3 ਘੰਟੇ।
ਮਨਪ੍ਰੀਤ ਤਾਂ ਪਈ ਆ ਮੌਜ ਨਾਲ। ਕਹਿੰਦੀ ਕੋਲ ਦੀ ਕੋਈ ਮਰਜ਼ੀ ਟੱਪੀ ਚੱਲੇ, ਬਸ ਕਿੰਨਾ ਮਰਜ਼ੀ ਖੜਕਾ ਕਰਾਈ ਚੱਲ, ਬਸ ਪਈ ਹੈ ਤਾਂ ਪਈ ਹੈ।
ਪਰਮਜੀਤ ਕੋਈ ਨਾ ਦੱਸੀ, ਮੈਂ ਕੋਲੇ ਬਹਿ ਗਈ, ਮੈਨੂੰ ਵੀ ਠਾਤਾ।
ਕਹਿੰਦੀ ਮੈਂ ਪੈਣਾ ਗਾ।
ਮੈਂ ਭੈਣੇ ਜਾ ਇੱਥੋਂ, ਕਹਿੰਦੀ ਸੋਡਾ ਨੀ ਲੋਟ ਆਉਂਦਾ, ਕਹਿੰਦੀ ਉਹਦੇ ਕੋਈ ਨਾ ਦੱਸੀ ਪੁੱਤ।
ਸਾਰਾ ਦਿਨ ਇਹਨਾਂ ਤਾਂ ਅਸੀਂ ਐਂ ਨਹੀਂ ਕਹਿੰਦੇ ਵੀ ਚੱਲ ਖੇਤ ਵੀ ਨਾ ਆਓ ਤੁਸੀਂ, ਚੱਲ ਗਰਮੀ ਹੈਗੀ ਤੇ ਹਿਸਾਬ ਦਾ ਕੰਮ ਘਰ ਦਾ ਕਰ ਲਿਆ ਕਰੋ ਵਾਧੂ।
ਹਾਂ ਹਾਂ, ਤਿੰਨ ਤਿੰਨ ਗੇੜੇ ਲਾਉਂਦੀਆਂ ਬੁੜੀਆਂ ਖੇਤਾਂ 'ਚ, ਕਿਤੇ ਚਾਹ, ਕਿਤੇ ਰੋਟੀ, ਕਿਤੇ ਲੱਸੀ। ਇਹ ਤਾਂ ਪਈ ਆਰਾਮ ਨਾਲ।
ਬੇਬੇ ਤੂੰ ਗੱਲ ਕਰ ਉਹਨਾਂ ਪਿੰਡ ਵਾਲਿਆਂ ਨਾਲ ਫਿਰ, ਇਹਨਾਂ ਨਾਲ ਐਂ ਤਾਂ ਲੋਟ ਨਹੀਂ ਚੱਲਣਾ। ਨਹੀਂ ਪਰਮਜੀਤ ਫਿਰ ਤੈਨੂੰ ਪਤਾ ਆਖੂ ਮੈਂ ਤਾਂ ਆਪ, ਪਈ ਆ, ਫਿਰ ਕੌਣ ਕਰੂ ਕੰਮ?
ਫਿਰ ਆਪਣਾ ਜਮੀ ਖੜ ਜੂ, ਫਿਰ ਜਮੀ ਖੜ ਜੂ, ਰੋਟੀਆਂ ਕਣਕ ਵੀ ਝਾਕਾਂਗੇ ਆਪਾਂ।
ਹੂੰ
ਜੇ ਉਹ ਪੈਗੀ ਫਿਰ ਤਾਂ ਆਪਣਾ ਜਮੀ ਕੰਮ ਠੱਪ ਹੋ ਜੂ।
ਜਮਾ ਐਂ ਤਾਂ ਨਹੀਂ ਲੋਟ ਆਉਣਾ।
ਨਹੀਂ ਆਈ ਨਹੀਂ ਲੋਟ ਆਉਂਦਾ ਪੁੱਤ, ਮੈਂ ਤਾਂ ਆਪ ਸੋਚੀ ਜਾਂਦੀ ਵੀ ਇਹ ਕੀ ਗੱਲ ਬਣ ਗਈ।
ਜਾਂ ਵੰਡ ਕੇ ਦੇ ਦੇ ਇਹਨਾਂ ਨੂੰ ਕੰਮ, ਆਪੇ ਕਰਨੀ ਆ, ਫੇਰ ਲੋਟ ਆ ਜਾਊਗਾ।
ਕੀ ਕੱਲੀ ਬੌਕਰ ਕਸਾਈ ਜਾਂਦੀ ਆ, ਉਹ ਸਾਰਾ ਉਧਰ ਕਰਦੇ।
ਨਹੀਂ ਇਹਨੂੰ ਕਹੇ ਵੀ ਬਈ ਕੰਮ ਆਪਦੇ ਭਾਂਡੇ ਜਾਂ ਕੰਮ ਸਾਹਮਣੇ ਵੀ ਕੀ ਕੀ ਕਰੇਂਗੀ, ਪਸ਼ੂ ਨੀਰਾ ਪਾਏਂਗੀ ਕਿ ਘਰ ਦਾ ਕੰਮ ਕਰੇਂਗੀ?
ਕੀ ਵੰਡ ਕੇ ਦੇ ਦਿਆਂ ਪੁੱਤ ਵੇ, ਆਪ ਹੀ ਸੋਚੀ ਨਾ ਚਾਹੀਦਾ ਦੇ।
ਤੂੰ ਇਹਨੇ ਗੱਲ ਤਾਂ ਕਰ, ਤੂੰ ਇਹਨੂੰ ਗੱਲ ਕਹਿ ਕੇ ਬੁਲਾ
ਉਹਦੇ ਸੱਦਾ ਹੁਣ।
ਕੋਲੀ ਬਾ ਚੱਲ ਉਹਦੇ।
ਚੱਲ ਫਿਰ।
ਤੂੰ ਜਾਇਆ, ਮੈਂ ਨਹੀਂ ਆਂਦਾ, ਮੈਂ ਤਾਂ 10 ਮਿੰਟ ਉਧਰ ਪਾਣੀ ਪੀ ਕੇ ਪੈਣਾ ਗਾ।
ਕੁੜੇ ਐ ਪਈਆਂ ਲੰਮਤ ਲੰਮੀ ਜਿਵੇਂ ਬੋਤਲ ਲਵਾਉਣੀ ਹੁੰਦੀ ਐ, ਉਹ ਸਾਰਾ ਧੰਦਾ ਕਰੀ ਜਾਂਦੀ ਹੈਗੀ। ਕਿਹੜਾ ਵੇਲਾ ਹੋ ਗਿਆ?
ਫਿਰ ਮੈਂ ਕਿਹਾ ਬੇਬੇ ਨੂੰ ਵੀ ਤੂੰ ਕਰ, ਜਾਣ ਕੇ ਕਰਦੀ ਐ ਵੀ ਆਪੇ ਇਹਨੂੰ ਲੜਨਗੇ।
ਦੇ ਹੋਰ ਕੌਣ ਕਰੂਗਾ ਕੰਮ? ਫਿਰ ਭਾਈ ਤੂੰ ਆਪਣੀ ਮਾਂ ਪਿਓ ਨੂੰ ਸੱਦ ਲਓ ਜਾਂ ਤਾਂ ਵੰਡ ਲਓ ਕੰਮ, ਵੰਡ ਕੇ ਕਰ।
ਕਿ ਨਾ ਮੈਂ ਮਾਪਿਆਂ ਨੂੰ ਸੱਦਾਂ, ਮੈਂ ਕਿਉਂ ਸੱਦਾਂ ਉਹਨਾਂ ਨੂੰ?
ਤੇ ਫਿਰ ਉਹ ਕੱਲੀ ਕੰਮ ਕਰੀ ਜਾਂਦੀ, ਤੂੰ ਉਹ ਨਹੀਂ ਕਰਦੀ, ਫਿਰ ਉਹ ਕਿ ਉਹਦੇ ਜ਼ਿਆਦੇ ਵੱਡਾ ਢਿੱਡ ਲੱਗਿਆ।
ਫਿਰ ਜੇ ਮੇਰੇ ਨਾ ਕਰਦੇ ਉਹ ਜਿਹਾ ਮੈਂ ਕਰਾ ਦਿੰਦੀ ਆ ਨਾਲ।
ਪੁੱਤ ਦੇ ਸਾਰਾ ਤੇ ਉਹਨੇ ਭਾਂਡੇ ਦੋ ਵਾਰੀ ਮਾਂਜ ਤੇ ਹੈਂ, ਤੇ ਸਾਰਾ ਉਹ ਗੋਹਾ ਸੁੱਟ ਕੇ ਪੱਥੇ ਹੀ ਬਾੜਾ ਸਮਾਰਿਆ ਈ, ਪਸ਼ੂਆਂ ਨੂੰ ਪਾਣੀ ਪਿਆਈ, ਅਦਲਾ ਬਦਲੀ ਕਰੀ। ਤੂੰ ਇੱਥੇ ਹੀ ਪਈਆਂ ਮੌਜ ਨਾਲ, ਕਿਹੜਾ ਵੇਲਾ ਹੋ ਗਿਆ? ਜੇ ਉਹਨੇ ਤੈਨੂੰ ਵਧੀਆ ਉਹਨੇ ਆਰਾਮ ਨਾਲ ਕਿਹਾ ਤੈਨੂੰ ਕਿ ਚਾਹ ਦੀ ਘੁੱਟ ਕਰ ਲਾ, ਤੂੰ ਕਹਿੰਦੀ ਮੈਂ ਤਾਂ ਕਰਦੀ ਨਹੀਂ।
ਮੈਂ ਵੀ ਅੱਕੀ ਹੋਈ ਪਈ ਆ ਬੇਬੇ।
ਕਿੱਥੇ ਤੂੰ ਐ ਕਹਿੰਦੀ ਲੈ ਦੀਦੀ ਚਾਹ ਕਰਕੇ ਦਿੰਨੀ ਆ ਮੈਂ ਤੈਨੂੰ। ਫਿਰ ਤਾਂ ਅੱਗੇ ਤੈਨੂੰ ਮੈਨੂੰ ਨਹੀਂ ਪਤਾ ਲੱਗਿਆ ਨਾ ਉਹਨੂੰ ਨਹੀਂ ਪਤਾ ਲੱਗਿਆ ਕੇਲਿਆਂ ਦਾ ਜੂਸ ਕਰਕੇ ਪੀ ਲਿਆ। ਜੇ ਕੋਨੂੰ ਗਲਾਸ ਦੇ ਆਂਦੀ ਫਿਰ ਕੀ ਮੀਂਹ ਆਉਂਦਾ ਸੀ ਹੈਂ? ਚਾਹ ਕਰਕੇ ਕੱਲੀ ਪੀ ਲੈਣੀ ਤਾਂ ਨਹੀਂ ਉਹਨੂੰ ਘੁੱਟ ਚਾਹ ਦੀ ਦਿੰਦੀ। ਤੂੰ ਫੋਕਾ ਪਾਣੀ ਦੇ ਆਉਂਦੀ, ਇੰਨੇ ਚ ਉਹ ਠੰਡੀ ਪੈ ਜਾਂਦੀ। ਉਹਦੇ ਸਹਾਰੇ ਹੀ ਚੱਲਦਾ ਕੰਮ, ਉਹਦੇ ਸਹਾਰੇ ਹੀ ਚੱਲਦਾ ਕੰਮ, ਆਪਣਾ ਆਪਣਾ ਕੰਮ ਠੱਪ ਹੋ ਜੂ।
ਠੰਡੀ ਤਾਂ ਉਹ ਕਿਸੇ ਵੇਲੇ ਹੁੰਦੀ ਨਹੀਂ, ਜਿਉਂ ਸਵੇਰੇ ਉੱਠਦੀ ਆ ਤੜਕੇ ਤੋਂ ਜਾਂਦੀ ਆ ਨਾ ਆਈ, ਜੇ ਉਹ ਕੰਮ ਕਰਦੀ ਆ ਫਿਰ ਆਏ ਥੋੜੀ ਵੀ ਸਾਰਿਆਂ ਨੂੰ ਥੱਲੇ ਲਾ ਕੇ ਰੱਖੇ, ਸਾਰਿਆਂ ਨੂੰ ਰੋਬ ਥੱਲੇ ਰੱਖਦੀ ਹੈਗੀ।
ਬਾਈ ਜਿਹੜਾ ਕਰੂਗਾ ਤਾਂ ਬੋਲੂਗਾ। ਫਿਰ ਉਹ ਕਰਦੀ ਐ, ਉਹ ਧੂਈ ਜਾਂਦੀ ਐ ਕੰਮ ਨੂੰ।
ਫਿਰ ਦੂਰ ਹੈ ਪਾ ਉਹਦੇ ਰੋਬ ਥੱਲੇ ਮੈਂ ਤਾਂ ਨਹੀਂ ਰਹਿੰਦੀ ਹੈਗੀ।
ਮੈਂ ਤਾਂ ਰਹੂ ਬਸ ਐ ਬੈਠੀ ਆ, ਮੈਨੂੰ ਦਿੰਦੀ ਐ ਬੈਠੀ ਨੂੰ ਪਕਾ ਕੇ ਮੈਨੂੰ ਦਿੰਦੀ ਐ। ਜੇ ਮੈਂ ਨਾ ਦੇਵੇ ਤੇਰੇ ਵਾਂਗੂ ਲੰਮਤ ਲੰਮੀ ਪੈ ਜੇ, ਫਿਰ ਮੈਂ ਉਹਨੂੰ ਵੀ ਕਹਿ ਦੇ ਵੀ ਉਹ ਪਈ ਐ, ਉਹ ਕਰਦੀ ਐ ਸਾਰਾ ਕੰਮ। ਤੂੰ ਕੈਂਪਰ 'ਚ ਬਰਫ਼ ਵੀ ਨਹੀਂ ਪਾਈ। ਪਹਿਲਾਂ ਤਾਂ ਵੱਡੀ ਗੱਲ ਇਹ ਦੇਖ ਲੈ, ਜੇ ਕੋਈ ਦੋ ਆਪਣੇ ਭੈਣ ਭਾਈ ਆ ਜਾਣ ਤੇ ਉਹਨਾਂ ਨੂੰ ਕੀ ਦੇਵਾਂਗੀਆਂ? ਉਹ ਬੈਠਾ ਰਹੂਗਾ, ਤੁਸੀਂ ਪਾਣੀ
ਉਹ ਮੈਂ ਭੁੱਲ ਗਈ ਅੱਜ, ਅੱਗੇ ਮੈਂ ਪਾਉਣ ਗਈ ਆ, ਅੱਜ ਨਹੀਂ ਪਾਈ ਗਈ, ਨਹੀਂ ਯਾਦ ਰਹੀ।
ਪਹਿਲਾਂ ਸ਼ੁਰੂ ਤੋਂ ਅਗਲਾ ਪਾਣੀ ਰੱਖਦਾ, ਮੰਜਾ ਪੀੜ੍ਹੀ ਡਾਹ ਕੇ ਰੱਖਦਾ ਵੀ ਸਾਡੇ ਰਿਸ਼ਤੇਦਾਰ ਆਊ ਜਾਂ ਕੋਈ ਪਿੰਡ ਚੋਂ ਭੈਣ ਭਾਈ ਆਊਗਾ। ਸਾਰਾ ਦਿਨ ਤੁਹਾਡੀ ਦੂਦੂ ਦੂਦੂ ਹੋਈ ਜਾਂਦੀ ਹੈ। ਗੱਲ ਹੈ ਕੋਈ ਇਹ? ਤੇਰੇ ਦੁਖਦਾ ਕੁਛ? ਤੂੰ ਐ ਪਾਈ ਨੇ ਸਿੱਧਣ ਸਿੱਧੀ ਫੇਰ ਬਾਹਰ ਤਾਂ ਤੇਰੇ ਚ ਕਿੰਨੀਆਂ ਨੇਗੀਆਂ
ਕੁਛ ਨਹੀਂ ਦੁਖਦਾ। ਫਿਰ ਜਦੋਂ ਮਾੜੀ ਮਾੜੀ ਗੱਲ ਤੇ ਤਾਂ ਲੜਦੀ ਰਹਿੰਦੀ ਹੈਗੀ। ਫਿਰ ਹਜੇ ਮੈਂ
ਆ ਬਾਹਰ ਤਾਂ ਕੱਢ ਦੇ ਢਿੱਡ ਚੋਂ ਬਾਹਰ ਤਾਂ।
ਉਹਦੇ ਮੂਹਰੇ ਕੰਮ ਕਰੀ ਜਾਵਾਂ ਹੈ, ਇਹ ਕਿੱਥੇ ਲਿਖਿਆ ਗਾ?
ਹਾਂ ਤਾਂ ਇਹ ਬਾਹਰ ਤਾਂ ਕੱਢ ਦੇ ਢਿੱਡ ਚੋਂ, ਇਹ ਬਾਹਰ ਤਾਂ ਕੱਢ ਕੇ ਸਿੱਟ ਦੇ, ਫੇਰ ਕੋਈ ਖੜਾ ਕੰਮ ਚੱਲੂਗਾ, ਐ ਨਹੀਂ ਚੱਲਦਾ। ਜੇ ਸੱਪ ਵਾਂਗੂ ਵਿੱਚੇ ਬੇਘੋਲੀ ਜਾਂਦੀ ਏ ਤੂੰ,
ਪਹਿਲ ਤਾਂ ਮੈਂ ਕਰਦੀ ਨਹੀਂ ਹੈਗੀ।
ਤੇ ਫਿਰ ਉਹਦੇ ਕੱਲੀ ਦੇ ਕੀ ਢਿੱਡ ਲੱਗਿਆ? ਬੰਦਾ ਤਾਂ ਉਹਦਾ ਖੇਤਾਂ 'ਚ ਫਿਰਦਾ, ਮੁੜਕੋ ਮੁੜਕੀ ਹੋਇਆ ਘਰੇ, ਉਹ ਮੁੜਕੋ ਮੁੜਕੀ ਹੋਈ ਫਿਰਦੀ ਐ। ਉਹ ਪੰਜ ਵਾਰੀ ਖਾਂਦੇ ਐ ਵੀ ਤੁਸੀਂ ਕੇਰਾ ਖਾਂਦੇ?
ਨੰਬਰ ਬਣਾਉਣ ਦੀ ਮਾਰੀ ਮੁੜਕੋ ਮੁੜਕੇ ਹੁੰਦੀ ਆ, ਨਾ ਹੋਵੇ ਕਹਿੰਦਾ ਉਹਨੂੰ ਕੋਈ
ਫਿਰ ਉਹ ਪਾਈ ਜੂਈ ਨਾ, ਫਿਰ ਉਹ ਪਾਈ ਜੂਈ, ਫਿਰ ਕੰਮ ਕੌਣ ਕਰੂ ਆਪਣਾ?
ਕੰਮ ਤਾਂ ਫਿਰ ਵੀ ਹੋ ਜਾਊਗਾ, ਕੰਮ ਤਾਂ ਖੜਦਾ ਨਹੀਂ ਹੈਗਾ।
ਫਿਰ ਕਰ ਲਾ ਜਾ ਤੂੰ, ਉਹਨੂੰ ਕਹਿ ਦੇ ਪੈ ਜਾ, ਆਖ ਤੂੰ ਹੁਣ ਪੈ ਜਾ, ਮੈਂ ਕਰਦੀ ਆ। ਜਾ ਉੱਠ ਹੋ ਖੜੀ, ਮੇਰੇ ਮੂੰਹ ਬਣੀ ਕੀ ਝਾਕਦੀ ਐ?
ਮੈਂ ਨਹੀਂ ਕਰਦੀ ਬੇਬੇ,
ਤੇ ਫਿਰ ਕੰਮ ਤਾਂ ਕਰਨਾ ਹੀ ਹੈ ਪੁੱਤ।
ਮੈਥੋਂ ਹੁੰਦਾ ਹੀ ਨਹੀਂ, ਨਾ ਹੀ ਮੈਂ ਕਰਾਂ।
ਬੇਬੇ ਚਾਹ ਪੀ ਲੈ ਲੈ।
ਕਿੱਧਰ ਗਿਆ ਮਨਜੀਤ?
ਆ ਇੱਥੇ ਗੇੜਾ ਜਿਹਾ ਖਾ ਕੇ ਮੁੜ ਗਿਆ।
ਚਾਹ ਪੀ ਗਿਆ।
ਚੱਕ ਲੈ ਚਾਹ ਪੀ ਲਾ, ਉਹ ਤਾਂ ਤੈਨੂੰ ਫੇਰ ਵੀ ਚਾਹ ਕਰਕੇ ਦੇਗੀ। ਲੈ ਫੜ। ਨਹੀਂ ਤੂੰ ਜਮੀ ਨਹੀਂ ਸੋਚਦੀ ਉਹਦੇ ਕਣੀ, ਤੇਰੇ ਕਿਸੇ ਨੇ ਕੀ ਸਿਰ ਚ ਪਾਤਾ? ਉਹ ਆਪਾਂ ਦੋ ਨੂੰ ਪੂਜੀ ਜਾਂਦੀ ਹੈ ਬੈਠੀ।
ਸਿਰ 'ਚ ਕਿਹਨੇ ਪਾਉਣਾ ਬੇਬੇ ਇੰਨਾ? ਮੈਂ ਹੁਣ ਕੋਈ ਨਿਆਣੀ ਥੋੜੀ ਆ, ਮੈਨੂੰ ਸਾਰਾ ਪਤਾ ਲੱਗਦਾ ਗਾ।
ਫਿਰ ਕੰਮ ਕਿਉਂ ਨਹੀਂ ਕਰਦੀ ਤੂੰ?
ਐਂ ਤਾਂ ਤੈਨੂੰ ਪਤਾ ਹੈਗਾ ਤੇ ਤੈਨੂੰ ਕੰਮ ਕਰਨ ਦਾ ਪਤਾ ਨਹੀਂ ਹੈਗਾ।
ਕੋਈ ਖਾਣ ਦੀ ਤੇਰੇ
ਬੋਕਰ ਲਾਤੀ ਉਹ ਥੋੜਾ ਸਵੇਰ ਦੀ ਨਾ ਝਾੜੂ ਲਾ।
ਸੁਣਦੀ ਆ ਬੇਬੇ ਗੱਲਾਂ, ਸੁਣ ਲਾ।
ਝਾੜੂ ਲਾਏ ਨਾ, ਐ ਸੋਚ ਵੀ ਝਾੜੂ ਲਾਤਾ ਮੈਂ ਉਹੀ ਬਹੁਤ ਹੈਗਾ।
ਦੇਖ
ਕੁੜੇ ਤੜਕੇ ਦੀ ਉਰੀ ਵਾਂਗੂ ਉਧੜਦੀ ਫਿਰਦੀ ਆ ਤੂੰ ਭਾਈ, ਤੜਕੇ ਦੀ ਪਈ ਆਂ।
ਦੇਖ, ਝਾੜੂ ਲਾਤਾ ਬਹੁਤ ਹੈ ਫਿਰ ਇਹਨੇ ਕੋਈ ਨਾਮ ਨੂੰ ਮੈਡਲ ਮੂਡਲ ਪਾਓ ਇਹਦੇ, ਇਹਨੇ ਝਾੜੂ ਲਾਤਾ ਅੱਜ।
ਥੱਕ ਗਈ ਤੂੰ ਝਾੜੂ ਲਾ ਕੇ? ਇਹਨੂੰ ਮੰਡੋ ਮੁੰਡੋ ਭਾਈ, ਆ ਜਾ ਮੰਡਦਾ ਨੇ ਇਹਨੂੰ, ਥੱਕ ਗਈ ਇਹ।
ਜਮੀ ਸਰ ਗਿਆ ਤੇਰਾ ਤਾਂ ਕੁੜੇ।
ਹਜੇ ਵੀ ਝਾੜੂ ਲਾਉਂਦੇ ਨਾਲ ਵੀ ਥੱਕ ਗਈ ਨੇ, ਮੈਂ ਕੰਮ ਹੋਰ ਵੀ ਕਰਾ ਦਿੰਦੀ ਜਦੋਂ ਬੰਦੇ ਨੇ ਨਾ ਹੀ
ਝਾੜੂ ਉਹ ਦੇਖ ਲੈ ਬਾਹਰ ਤੱਕ, ਪਹਿਲਾਂ ਤਾਂ ਤੂੰ ਤੇਰਾ ਫਰਜ਼ ਹੈ ਜੋ ਤੂੰ ਝਾੜੂ ਚੱਕਦੀ ਹੈ ਨਾ ਅੰਦਰੋਂ ਲੱਗ ਤੂੰ ਸਾਰਾ ਬਾਹਰ ਤੱਕ ਸੁੰਭਰ ਕੇ ਆ, ਫਿਰ ਤਾਂ ਮੈਂ ਕਹਾਂ ਵੀ ਹਾਂ ਭਾਈ ਇਹਨੇ ਝਾੜੂ ਲਾਇਆ ਵਿਹੜੇ 'ਚ ਜਾਂ ਕਮਰੇ 'ਚ ਲਾਉਂਦੀ ਐ। ਇੱਥੇ ਲਾਉਣ ਨਾਲ ਝਾੜੂ ਹੋ ਗਿਆ ਇਹ? ਬਹੁਤ ਟਾਈਮ ਹੋ ਗਿਆ ਮਨਪ੍ਰੀਤ, ਸਿਰ ਉੱਤੋਂ ਦੀ ਪਾਣੀ ਲੰਘ ਗਿਆ।
ਭਾਈ ਮੇਰਾ ਤਾਂ ਆਪ ਜੀ ਅੱਕਿਆ ਪਿਆ, ਬੈਠਾ ਬੈਠਾ ਝਾਕੀ ਜਾਂਦੀ ਹੈਗੀ।
ਮੈਂ ਅੱਗੇ ਚੁੱਪ ਚੁੱਪ ਕਹਿਣ ਦੀ ਵੀ ਚੱਲ ਕੋਈ ਨਹੀਂ ਕੋਈ ਨਹੀਂ, ਕਦੇ ਸੁਧਰੂ ਕਦੇ ਸੁਧਰੂ, ਤੂੰ ਜਮੀ ਸੁਧਰਨ ਦਾ ਨਾਂ ਨਹੀਂ ਲੈਂਦੀ, ਤੂੰ ਵਿਗੜਦੀ ਜਾਨੀ ਐ ਦਿਨੋਂ ਦਿਨ। ਚੱਕ ਕੇ ਆਪਦੀ ਚੁੰਨੀ ਨਾ ਉਹਦੇ ਪੇਕੀ ਵੱਜ, ਉੱਥੇ ਕਰ ਆਰਾਮ।
ਉਹ
ਇੱਥੇ ਮਗਰੋਂ ਆਹ ਸਿਆਪਾ ਤਾਂ ਨਹੀਂ ਰਹੂਗਾ ਮੈਨੂੰ ਵੀ ਮੈਨੂੰ ਕਰਨਾ ਪਊਗਾ ਸਾਰਾ ਕੱਲੀ ਨੂੰ।
ਆਪਾਂ ਤਾਂ ਦੋ ਹੋ ਗਈਆਂ ਖਾਣ ਵਾਲੀਆਂ, ਤਿੰਨ ਜਣੇ ਉਹ ਹੋ ਗਏ ਜਵਾਕ ਖੇਤ ਫਿਰਦੇ ਨੇ, ਇੱਕ ਸੀਰੀ ਫਿਰਦਾ, ਦੋਨੇ ਮੁੰਡੇ ਫਿਰਦੇ ਨੇ, ਫਿਰ ਇਹਦੀ ਬਦਲੇ ਲੈਣੇ ਆ ਬਗਾਨੀ ਧੀ ਦੇ।
ਬੇਬੇ ਇੱਕ ਲੱਤ ਦੀ ਜਾਂਦੀ ਹੈ ਕਿ ਮੈਂ ਤਾਂ ਕਰਦੀ ਨਹੀਂ, ਲੈ ਕਰ ਲੋ ਗੱਲ, ਕੋਈ ਕੰਮ ਹੈ ਮੈਂ ਤਾਂ ਕਰਦੀ ਨਹੀਂ, ਮੈਂ ਤਾਂ ਹੁੰਦਾ ਨਹੀਂ, ਮੈਂ ਤਾਂ ਕਰਦੀ ਨਹੀਂ, ਐ ਨਹੀਂ ਚੱਲਦਾ ਬਾਈ ਕੰਮ।
ਸੱਦੋ ਭਾਈ ਇਹਦੇ ਪੇਕਿਆਂ ਨੂੰ ਸੱਦੋ, ਉਹਨਾਂ ਨੂੰ ਸੱਦੋ ਵੀ ਆ ਬੈਠੀ ਹੈ ਭਾਈ ਇੱਥੇ ਪਲੰਘਾਂ ਤੇ।
ਨਾਲੇ ਉਹ ਮੁੰਡੇ ਨੂੰ ਕਰੋ ਫੋਨ ਬਾਹਰ ਵੀ ਭਾਈ ਆਹ ਕੁਛ ਕਰਦੀ ਹੈ ਘਰੇ, ਇਹ ਡੱਕਾ ਨਹੀਂ ਤੋੜਦੀ ਗੀ।
ਜਿਹੜਾ ਕੁਛ ਹੁੰਦਾ ਸੀ ਕਰ।
ਤੜਕੇ ਨਹਾ ਲੈਂਦੀ ਹੈ, ਸੁਰਖੀ ਬਿੰਦੀ ਲਾ ਲੈਂਦੀ ਹੈ ਬੇਲੀ।
ਦੇਖੀ ਜਾਂਦੀ ਹੈ ਕੰਮ ਕਰਦੀ ਨੂੰ ਤੈਨੂੰ, ਮੈਂ ਪਈ ਰਹਿੰਦੀ ਹਾਂ, ਤੂੰ ਕੰਮ ਕਰਦੀ ਰਹਿੰਦੀ ਹੈ, ਉਧਰੋਂ ਇਹ ਪਈ ਹੈ।
ਐ ਨਹੀਂ ਚੱਲਦਾ ਹੈਗਾ ਕੰਮ ਭਾਈ, ਮੇਰਾ ਤਾਂ ਜੀ ਅੱਕ ਗਿਆ।
ਵੰਡ ਲਓ ਭਾਈ, ਪਾਇਆ ਕਰ ਨੀਰਾ ਚਾਰਾ ਇਹ ਵੀ ਪਾਇਆ ਲੈ।
ਕੀ ਵੰਡੇਗੀ ਦੱਸ ਬੇਬੇ, ਕੀ ਵੰਡਣਾ ਇਹਦੇ ਨਾਲ? ਕਾਹਦਾ ਕੰਮ ਕੀ ਕਰੂਗੀ? ਕਰਾ ਹਾਂ, ਕੀ ਕੰਮ ਦੀ ਕਰਦੀ ਐ?
ਦੱਸ ਭਾਈ ਕੀ ਕਰੇਂਗੀ?
ਮੈਂ ਤਾਂ ਕਰਦੀ ਨਹੀਂ, ਕਹੀ ਤੇ ਜਾਂਦੇ ਤੁਹਾਨੂੰ ਮੈਂ ਕੰਮ ਕੁਛ ਨਹੀਂ ਕਰਦੀ।
ਫਿਰ ਐ ਵਿਹਲੀ ਬੈਠੀ ਨੂੰ ਕੋਈ ਨਹੀਂ ਮਿਲ ਦਿੰਦਾ ਖਾਣ ਨੂੰ, ਨਹੀਂ ਮਿਲਦੀਆਂ ਭਾਈ, ਮੈਥੋਂ ਵੀ ਨਹੀਂ ਪੱਕਦੀਆਂ। ਸਾਰੇ ਟੱਬਰ ਦੀ ਮੈਂ ਰੋਟੀ ਲਾਉਣੀ ਆ, ਸਾਰਾ ਮੈਂ ਕੰਮ ਕਰਦੀ ਆ, ਤੂੰ ਤਾਂ ਆਪਦੇ ਆਪਦੇ ਦੋ ਭਾਂਡੇ ਧੋ ਦਿੰਨੀ ਆ ਹੁਣ ਤਿੰਨ ਚਾਰ ਦਿਨਾਂ ਦੀ, ਜੇ ਜੀ ਕਰਦਾ ਹੁਣ ਉਹ ਵੀ ਛੱਡੇ ਆਉਣ ਲੱਗ ਗਈ।
ਰੋਟੀ ਤਾਂ ਮੈਂ ਆਪਦੀ ਆਪ ਹੀ ਬਣਾਉਣੀ ਹੁੰਦੀ, ਮੈਂ ਤਾਂ ਰੋਟੀ ਵੀ ਨਹੀਂ ਸੱਚ ਬਣਾਉਂਦੀ, ਮੈਂ ਤਾਂ ਆਪਦੇ ਆਪ।
ਕਿਉਂ ਕਿੱਦੇ ਬਣਾਈਆਂ ਨੇ ਤੂੰ ਆਪਦੀਆਂ? ਚੱਕ ਕੇ ਗਰਮ ਕਰਕੇ ਖਾ ਆਉਣੀਆਂ ਮੈਂ ਨਾਲ, ਉਹ ਆਪਦੇ ਆਪ ਹੋ ਗਈਆਂ।
ਆਈ ਨਹੀਂ ਵਿੱਲੇ ਖਾੜਾ ਲੋਟ ਆਉਂਦਾ ਆਪਦਾ, ਜੇ ਰੱਖ ਕੇ ਕਰੋਗੇ ਤਾਂ ਤੁਹਾਡਾ ਸਭ ਕੁਝ ਬਣ ਜੂ, ਜੇ ਐਂ ਕਰੋਗੇ ਤਾਂ ਕੁਛ ਨਹੀਂ।
ਹੁਣ ਤੱਕ ਬੇਬੇ ਮੈਂ ਘੱਟਾ ਢੋਈ ਗਈ ਵੀ ਚੱਲ ਕੋਈ ਨਹੀਂ, ਕਦੇ ਤਾਂ ਸੁਧਰੂਗੀ, ਕਦੇ ਤਾਂ ਸੁਧਰੂਗੀ ਇਹ।
ਤੇਰੀ ਇੱਕੋ ਹੀ ਜਾਂਦੀ ਹੈ, ਨਾ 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 ਨਾ।
ਤੂੰ ਹਾਂ ਵੀ ਕਹੇ ਵੀ ਮੈਂ ਮਾਲ ਪਸ਼ੂ ਸਾਂਭੂਗੀ ਕਿ ਰੋਟੀ ਟੁੱਕ ਦਾ ਕਰੂੰਗੀ।
ਤੜਕੇ ਉੱਠ ਕੇ ਇਹ ਨਹਾ ਕੇ ਆਪਦਾ ਕੰਮ ਕੀ ਕਰਨਾ ਕੀ ਕਮਰੇ 'ਚ ਫੇਰ ਵੜ ਜਾਂਦੀ ਹੈ, ਚੱਕ ਲੈਂਦੀ ਹੈ ਫੋਨ। ਚੱਲ ਫੇਰ ਵੀ ਨਹੀਂ ਕਹਿੰਦੇ ਸੀ ਕੋਈ ਨਹੀਂ ਕੋਈ ਨਹੀਂ। ਹੁਣ ਜਮੀ ਨਹੀਂ ਹੈ, ਹੁਣ ਤਾਂ ਕੰਮ ਦੀ ਰੁੱਤ ਹੈ। ਕਦੇ ਤਾਂ ਇਹ ਕਹੇ ਵੀ ਮੈਂ ਚਾਹ ਦਾ ਕੱਪ ਹੀ ਕਰ ਲੈਣੀ ਆ ਭਾਈ ਖੇਤ ਵਾਲਿਆਂ ਨੂੰ।
ਨਹੀਂ ਭਾਈ, ਇੱਕ ਜਾਣੇ ਦਾ ਵੀ ਚਿੱਤ ਥੱਕ ਜਾਂਦਾ, ਕੀ ਕਰੇ ਅਗਲਾ ਸਾਰਾ ਦਿਨ ਧੰਦੇ ਨੂੰ, ਜਦੋਂ ਇਹ ਤਾਂ ਪਈ ਹੈ। ਜੇ ਨਾ ਹੋਵੇ ਦੇਖ ਕੇ ਤਾਂ ਫਿਰ ਅਗਲਾ ਕਰੀ ਜਾਂਦਾ ਮੈਂ ਕੱਲੀ ਜਾਣੀ ਆ, ਇਹ ਪਈ ਹੈ ਆਰਾਮ ਨਾਲ।
ਇਹਨਾਂ ਦਾ ਬੇਬੇ ਮਗਜ ਖਪਾਈ ਕਰਨ ਦਾ ਕੋਈ ਫਾਇਦਾ ਨਹੀਂਗਾ। ਇਹਨਾਂ ਦਾ ਕਿੰਨੀ ਭਕਾਈ ਕਰ ਲੈ, ਇਹ ਬੰਦੇ ਨੂੰ ਬੰਦੇ ਹੀ ਨਹੀਂ ਸਮਝਦੀਗੀ।
ਫਿਰ ਕੰਮ ਵੰਡ ਲਾ, ਕੰਮ ਵੰਡ ਲਾ ਪੁੱਤ, ਇਹਦੇ ਕੱਲੀ ਦੇ ਬਦਲੇ ਲੈਣੇ ਆ, ਕੰਮ ਵੰਡ ਲਾ ਅੱਧਾ ਤੂੰ।
ਨਾ ਮੈਂ ਕੰਮ ਵੰਡਾ, ਮੈਂ ਕੰਮ ਕਰਨਾ ਹੀ ਨਹੀਂ।
ਇਹਨੇ ਆ ਦੇਖ ਲਿਆ, ਇਹਨੇ ਕਰਨਾ ਹੀ ਨਹੀਂ।
ਦੇਖ,
ਹੁਣ ਭਾਈ ਹੀਲਾ ਦੱਸ ਫਿਰ ਕੀ ਕਰੀ ਤੇਰਾ, ਦੱਸ।
ਇਹਦੇ ਮਾਂ ਪਿਓ ਨੂੰ ਸੱਦ ਕੇ ਦਿਖਾ ਦਿਓ ਭਾਈ, ਹੋਰ ਕੀ ਹੈ ਮੁੰਡੇ ਨੂੰ।
ਨਾ ਮੈਂ ਆਪਦੇ ਮਾਪਿਆਂ ਨੂੰ ਸੱਦਣ ਦੇਵਾਂ ਤੁਹਾਨੂੰ।
ਫਿਰ ਤਾਂ ਤੇਰੀਆਂ ਹੀ ਪੁੱਗੀਆਂ ਬਾਈ। ਕੋਈ ਨਹੀਂ, ਉਹਨੂੰ ਫੋਨ ਕਰੋ ਮੁੰਡੇ ਇਹਨੂੰ, ਕਹੋ ਭਈ ਆਹ ਕੁਛ ਕਰਦੀ ਹੈ ਸਾਡੇ ਨਾਲ, ਇਹ ਜੀਣਾ ਦੁੱਭਰ ਕਰ ਰੱਖਿਆ ਸਾਡਾ।
ਤੂੰ ਜੇ ਹਾਂ ਬੋਲੀ ਗਈ ਨਾ, ਮੇਰਾ ਵੱਧ ਗਿਆ ਬਲੱਡ ਤੇ ਮੈਂ ਤੇਰੀ ਬਾਂਹ ਨੂੰ ਦੇਣਾ ਬਟਾ ਤੇ ਤੈਨੂੰ ਬਾਹਰ ਕੱਢ ਦੇਣਾ।
ਇਹ ਫੇਰ ਹੀ ਲੋਟ ਆਊਗੀ, ਚੰਬਲੀ ਪਈ ਆ ਬਾਹਲੀ ਇਹ, ਬੰਦੇ ਨੂੰ ਬੰਦਾ ਨਹੀਂ ਸਮਝਦੀ ਤਾਂ ਹੀ ਤਾਂ ਇਹ ਇਹਨੂੰ ਐ ਵੀ ਮੇਰੀਆਂ ਚੱਲਦੀਆਂ ਨੇ।
ਹਾਂ, ਮੈਂ ਬਿੰਦਕ ਹੀ ਦੇਖਦੀ ਆ। ਮੈਂ ਬੋਲਣਾ ਤਾਂ ਬੋਲਣਾ, ਜੇ ਮੈਨੂੰ ਹਰਖ ਚੜ ਗਿਆ ਨਾ, ਤੈਨੂੰ ਇੱਕ ਬਾਂਹ ਨਾਲ ਹੀ ਪਰੇ ਲਮਕਾ ਦੂੰ।
ਅੱਗੇ ਉਹ ਮੁੰਡਾ ਜਿਹਾ ਆਪਾਂ ਨੂੰ ਫੋਨ ਕਰਦਾ, ਗੱਲ ਕਰਦਾ, ਇਹੋ ਜਿਹੀਆਂ ਪਾੜਤਾ ਪੜਾਉਂਦੀ ਹੈਗੀ, ਉਹ ਵੀ ਦੁਸ਼ਮਣ ਬਣਾ ਰੱਖਿਆ ਇਹਨੇ।
ਮਨਪ੍ਰੀਤ, ਤੇਰੇ ਦਿਮਾਗ ਨੂੰ ਕੀ ਹੋਇਆ?
ਕੁਛ ਨਹੀਂ ਹੋਇਆ ਮੇਰੇ ਦਿਮਾਗ ਨੂੰ, ਜਿਹੜਾ ਕੁਛ ਤੁਹਾਡੇ ਦਿਮਾਗ ਨੂੰ ਹੋਇਆ ਉਹ ਵੀ ਮੇਰੇ ਨੂੰ ਹੋਇਆ।
ਇਹ ਤਾਂ ਸਿਖਿਆ ਹੀ ਹੈ ਵੀਰ ਕਿਸੇ ਨੇ ਵੀ ਕੰਮ ਕਰਿਆ ਨਾ ਕਰ, ਆਪੇ ਕਰਨ ਚਾਹੇ ਨਾ ਕਰਨ।
ਭੁੱਖੀ ਮਰੂਗੀ ਆਪ ਹੀ, ਹੁਣ ਇਕੱਠ 'ਚ ਤਾਂ ਕੁਛ ਬਣ ਜਾਂਦਾ, ਤੁਰੀ ਫਿਰੂਗੀ। ਵੀ ਇੰਨਾ ਨਹੀਂ ਹੁੰਦਾ, ਮੈਂ ਕਿਹੜਾ ਲਿਖੇ ਦੇਣੇ ਆ ਭਾਈ ਤੁਹਾਡੇ।
ਅੱਧਾ ਕਰ ਲਾ ਵੰਡ ਕੇ, ਤੀਜੇ ਹਿੱਸੇ ਦਾ ਕਰ ਲਾ, ਚੱਲ ਮੈਂ ਇਹਨੂੰ ਕਹਿ ਦੂੰਗੀ।
ਫਿਰ ਤੂੰ ਹੁਣ ਐ ਦੱਸ ਦੇ ਵੀ ਚਾਹੁੰਦੀ ਕੀ ਐ।
ਹਾਂ, ਫਿਰ ਉਹ ਕਰ ਲੈਣਗੇ। ਦੱਸ ਦੇ ਕੀ ਕਰਨਾ ਚਾਹੁੰਦੀ ਹੈ, ਬੋਲ,
ਮੈਂ ਤਾਂ ਕੁਛ ਨਹੀਂ ਚਾਹੁੰਦੀ।
ਸੋਚ ਲੈ, ਕੋਈ ਨਹੀਂ ਅੱਜ ਦਿਨ।
ਫਿਰ ਭਾਈ ਦੇਖ, ਮੈਥੋਂ ਵਿਹਲੀ ਬੈਠੀ ਨੂੰ ਦਿੱਤੀਆਂ ਨਹੀਂ ਜਾਂਦੀਆਂ, ਠੀਕ ਆ? ਆਪਦੇ ਪੇਕੀ ਵਗ ਜਾ, 6 ਮਹੀਨੇ ਲਾਇਆ, ਸਾਲ ਲਾਇਆ, 2 ਸਾਲ ਲਾਇਆ, ਜਿੱਦੇ ਤੇਰਾ ਜੀ ਅੱਕ ਗਿਆ ਉੱਥੋਂ ਉਦੋਂ ਤੂੰ ਆ ਜੀ, ਜਿੱਦੇ ਤੈਨੂੰ ਅਹਿਸਾਸ ਹੋ ਗਿਆ ਨਾ ਵੀ ਮੈਨੂੰ ਘਰ ਹੀ ਕੰਮ ਆਊਗਾ ਮੇਰਾ।
ਵਿਹਲੀ ਕਿਹੜੀ ਖਾਂਦਾ ਕੰਮ?
ਕੋਈ ਨਹੀਂ, ਕਦੇ ਦੁੱਖ ਦਾ ਸੁੱਖ ਦਾ ਉਹ ਮੰਨਿਆ, ਤੂੰ ਤਾਂ ਇਕਲੌਤੀ ਨਹੀਂ, ਮੈਂ ਤਾਂ ਕਰਦੀ ਨਹੀਂ ਹੈਗੇ, ਕੰਮ ਹੀ ਨਹੀਂ ਕਰਦੀ ਮੈਂ ਤਾਂ। ਐ ਨਹੀਂ ਹੁੰਦਾ ਬਾਈ, ਫਿਰ ਮੈਂ ਇਕੱਲੀ ਕੀ ਕਰਾਂ ਸਾਰਾ ਦਿਨ, ਕਿਹੜਾ ਕਿਹੜਾ ਮੈਂ ਕੰਮ ਕਰਾਂ? ਪਸ਼ੂ ਵੀ ਰੱਖਦੇ ਆ ਆਪਾਂ, ਸਾਰਾ ਕੰਮ ਹੀ ਆਪਣੇ ਘਰੇ ਕੰਮ ਹੈ ਕਿਹੜਾ ਨਹੀਂ। ਚੱਕ ਲੈਂਦੀ ਆ, ਸਵੇਰੇ ਹੀ ਚੱਕ ਲੈਂਦੀ ਆ ਝਾੜੂ, ਮੈਨੂੰ ਬੜਾ ਗੁੱਸਾ ਚੜਦਾ ਹੈਗਾ।
ਫਿਰ ਝਾੜੂ ਸਵੇਰੇ ਹੀ ਲੱਗਦਾ ਹੁੰਦਾ, ਹੋਰ ਕਿਹੜਾ ਹੱਥ ਨੇ ਲੱਗਦਾ ਹੁੰਦਾ।
ਫਿਰ ਐ ਤਾਂ ਨਹੀਂ ਹੁੰਦਾ, ਇੱਥੋਂ ਲੱਗਦਾ ਬੰਦਾ ਸੜਕ ਤੱਕ ਬਾਹਰ ਤੱਕ ਸੁੰਬਰ ਕੇ ਆਉਂਦਾ, ਅਗਲਾ ਬਾਹਰ ਵੀ ਸੁੰਬਰਦਾ।
ਇਧਰੋਂ ਤਾਂ ਲੱਗੀ ਸੀਗੀ, ਇੱਥੇ ਆ ਕੇ ਤੁਸੀਂ ਲੜ ਪਏ ਮੇਰੇ ਨਾਲ।
ਐਨੇ ਥਾਂ ਤੇ ਤੂੰ ਝਾੜੂ ਮਸਾਂ ਕੱਢਦੀ ਆ ਬਾਹਲਾ ਜ਼ੋਰ ਲਾ ਕੇ। ਹੋਰ ਕੀ ਕੰਮ ਹੈ ਤੇਰੇ ਕੋਲ? ਦੂਜਾ ਕੰਮ ਹੈਗਾ? ਦੱਸ ਮੈਨੂੰ ਕੀ ਕੰਮ ਹੈਗਾ? ਬਸ ਆ ਬੈੱਡ ਦਾ ਖਹਿੜਾ ਨਹੀਂ ਛੱਡਦੀ ਗੀ, ਜਾਂ ਫੋਨ ਆ ਜਾਂ ਪੈ ਗਈ, ਦਮ ਲੈਣੀ ਆ। ਦਮ ਨੂੰ ਕੀ ਤੂੰ ਇੱਥੇ ਕੋਈ ਉਹ ਕਰਦੀ ਹੈਗੀ? ਹੁਣ ਨਹੀਂ ਬਈ ਬੇਬੇ ਮੈਥੋਂ ਹੁੰਦਾਗਾ, ਮੈਂ ਵੀ ਅੱਕੀ ਪਈਆਂ।
ਬੇਬੇ, ਖੜੀ ਹੋ ਜਾ ਕੇ ਪੈ ਜਾ, ਇਹਦਾ ਤਾਂ ਇਹੀ ਸਿਆਪਾ ਰਹੂਗਾ। ਪੈ ਜਾ ਜਾ ਕੇ।
ਗੱਲ ਤਾਂ ਪਰਮਜੀਤ ਦੀ ਵੀ ਠੀਕ ਆ। ਆਹੀ ਮਹੀਨਾ ਕੰਮ ਦਾ ਗਾ। ਜੇ ਮੈਂ ਆਹ ਮਹੀਨਾ ਟੱਪ ਜਾਣਾ ਉੱਥੇ, 2-3 ਮਹੀਨੇ ਵਧੀਆ ਆਰਾਮਦਾਰੀ ਨਾਲ ਕੱਢ ਕੇ ਆਵਾਂ। ਮਗਰੋਂ ਵੀ ਤਾਂ ਕਰਨਗੇ ਹੀ। ਹੁਣ ਇੱਥੇ ਰੋਬ ਮਾਰੀ ਜਾਂਦੀਆਂ ਰਹਿੰਦੀਆਂ ਨੇ। ਜਾਣਾ ਹੀ ਪਊ ਪਿੰਡ ਮੁੜ ਕੇ, ਆਪਦੀਆਂ ਔਖੀਆਂ ਕਰਨ ਸੌਖੀਆਂ ਕਰਨ, ਸੁੱਖ ਦੇ ਦਿਨ ਤਾਂ ਕੱਢ ਕੇ ਆਉਂਗੀ ਚਾਰ। ਜਾਨੀ ਆ ਮੈਂ ਤਾਂ। ਐਵੇਂ ਇੱਥੇ ਸੁਣੀ ਜਾਓ ਸਾਰਾ ਦਿਨ ਵੀ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਕੱਪੜੇ ਚੱਕਦੀ ਆਂ ਆਪਦੇ।